ਲਗਾਤਾਰ ਇਹਦਾ Congress ਪਾਰਟੀ ਖਾਸ ਤੌਰ ਤੇ ਲੀਡਰ ਨੇ ਉਹ ਛੱਡ ਛੱਡ ਕੇ AamAadmiParty ਦੇ ਜਾ ਹੀ ਰਹੇ ਨੇ। ਸੁਭਾਵਿਕ ਆ ਵੀ ਸੱਤਾ ਧਿਰ ਪਾਰਟੀ ਉੱਤੇ ਚਲੇ ਜਾਂਦੇ ਨੇ ਲੋਕ, ਲਾਲਚ ਬਸ ਸੋ ਚੀਜ਼ਾਂ ਹੋ ਜਾਂਦੀਆਂ ਨੇ। ਭਾਰਤੀ ਜਨਤਾ ਪਾਰਟੀ ਵਿੱਚ ਬਹੁਤ ਲੋਕ ਜਾ ਰਹੇ ਨੇ ਖਾਸ ਤੌਰ ਤੇ Congress ਪਾਰਟੀ ਦੇ, ਉਹਦਾ ਕਾਰਨ ਕੀ ਸਮਝਦੇ ਹੋ ਤੁਸੀਂ?
ਉਹਦੀ ਲਾਲਚ ਹੈ ਵੀ ਪਤਾ ਨਹੀਂ ਅਸੀਂ ਕੀ ਉੱਥੇ ਜਾ ਕੇ ਕਰ ਲੈਣਾ, ਕੀ ਨਹੀਂ ਕਰ ਲੈਣਾ।
ਹੂੰ ਜੀ
ਦੇਖੋ, ਜਿੰਨਾ ਚਿਰ ਕਿਸੇ ਦੀ ਵਿਚਾਰਧਾਰਾ ਨਹੀਂ ਹੈਗੀ, ਮੈਨੂੰ ਨਹੀਂ ਲੱਗਦਾ ਵੀ ਅੱਛਾ ਇਹਦਾ ਮਤਲਬ ਇਹ ਹੋਇਆ ਵੀ ਇਹ ਲੋਕ ਸਿਰਫ ਸੱਤਾ ਦੀ ਲਾਲਸਾ ਲਈ ਹੀ ਤੁਰੇ ਫਿਰਦੇ ਆ, ਕੁਰਸੀ ਦੀ ਲਾਲਸਾ ਲਈ ਤੁਰੇ ਫਿਰਦੇ ਆ, ਸਿਰਫ ਪੰਜਾਬ ਨੂੰ ਤਾਂ ਦੇਸ਼ ਨੂੰ ਤਾਂ ਵਰਤਦੇ ਆ।
ਹੂੰ ਹੂੰ ਜੀ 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 ਕਿਸ ਤਰ੍ਹਾਂ ਰਿਸਪੌਂਸ, ਪਬਲਿਕ ਦਾ ਰਿਸਪੌਂਸ ਕਿਸ ਤਰ੍ਹਾਂ ਮਿਲਿਆ ਚੰਨੀ ਸਾਹਿਬ ਨੂੰ ਲੈ ਕੇ ਜੀ?
ਰਿਸਪੌਂਸ ਠੀਕ ਠੀਕ ਰਿਸਪੌਂਸ।
ਕਿਉਂਕਿ ਵਿਰੋਧੀ ਧਿਰਾਂ ਲਗਾਤਾਰ ਸਵਾਲ ਉਠਾ ਰਹੀਆਂ, ਤੁਹਾਡੇ ਆਪਣੀ ਪਾਰਟੀ ਦੇ ਆਗੂ ਭਾਵੇਂ ਉਹ ਐਮ ਐਲ ਏ ਕਿਉਂ ਨਾ ਹੋਣ, ਉਹ ਵੀ ਸਵਾਲ ਖੜੇ ਕਰ ਰਹੇ ਨੇ, ਬਾਹਰੀ ਉਮੀਦਵਾਰ ਲਿਆ ਕੇ ਸਾਡੇ ਮੱਥੇ ਮੜਤਾ ਕਹਿੰਦੇ।
ਜਦੋਂ ਬੰਦਾ ਕੋਈ ਚੀਫ ਮਿਨਿਸਟਰ ਬਣਦਾ ਤਾਂ ਫਿਰ ਵੀ ਉਹ ਬਾਹਰੀ ਹੁੰਦਾ, ਤਾਂ ਫਿਰ ਉਹਦੇ ਕੋਲ ਕੀ ਲੈਣ ਜਾਂਦੇ ਇਹ?
ਜੀ ਹੂੰ ਜੀ।
ਸੋ ਇੱਦਾਂ ਦੀਆਂ ਗੱਲਾਂ ਮੈਨੂੰ ਨਹੀਂ ਲੱਗਦਾ। ਦੇਖੋ, ਇਹਦੇ ਵਿੱਚ ਸੂਟੇਬਿਲਟੀ ਜਾਂ ਵਿਨੇਬਿਲਟੀ ਉਹ ਬੇਸਿਕਲੀ ਦੇਖਣੀ ਹੁੰਦੀ ਆ, ਕਿਉਂਕਿ ਇਹ ਜਿਹੜੇ ਲੋਕ ਕਈ ਵਾਰੀ ਜੇ ਕਿਸੇ ਨੂੰ ਵੀਹ ਟਿਕਟਾਂ ਵੀ ਮਿਲ ਜਾਣ ਤੇ ਜੇ ਇੱਕੀਵੀਂ ਨਹੀਂ ਮਿਲਦੀ ਤਾਂ ਫਿਰ ਉਹ ਕਹਿੰਦੇ ਜੀ ਦੇਖੋ ਜੀ ਸਾਡੇ ਤਾਂ ਸਾਡਾ ਤਾਂ ਇੱਦਾਂ ਹੋ ਗਿਆ ਜੀ, ਸਾਡੇ ਨਾਲ ਤਾਂ ਗਦਾਰੀ ਹੋ ਗਈ।
ਜੀ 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 ਲੰਬਾ ਸਮਾਂ ਪ੍ਰਗਟ ਸਿੰਘ ਜੀ, ਜੇ ਚੌਧਰੀ ਪਰਿਵਾਰ ਦੀ ਗੱਲ ਕੀਤੀ ਜਾਵੇ, ਮੈਂ ਇਹ ਨਹੀਂ ਕਹੂੰਗਾ ਇਕੱਲੀ ਦੁਆਬੇ ਦੀ ਸਿਆਸਤ ਦੇ ਉੱਤੇ, ਇਕੱਲਾ ਕਿ ਯੈਸ Congress ਦੀ ਸਿਆਸਤ ਉੱਤੇ ਦਬਦਬਾ ਰਿਹਾ ਚੌਧਰੀ ਪਰਿਵਾਰ ਦਾ।
ਅਦਰਵਾਈਜ਼ ਅਦਰਵਾਈਜ਼
ਹੁਣ ਚੌਧਰੀ ਪਰਿਵਾਰ ਚੋਂ ਮਿਸਿਸ ਚੌਧਰੀ ਬੀਜੇਪੀ 'ਚ ਨੇ ਤੇ ਉਧਰੋਂ ਚੌਧਰੀ ਸਾਹਿਬ ਨੂੰ ਵੀ, ਐਮਐਲਏ ਸਾਹਿਬ ਨੂੰ ਵੀ ਸਸਪੈਂਡ ਕਰਤਾ। ਕਿਵੇਂ ਦੇ ਦੋ ਕਿ ਲੱਗਦਾ ਕੋਈ ਫਰਕ ਪਏਗਾ ਉਸ ਚੀਜ਼ ਦਾ?
ਮੈਨੂੰ ਲੱਗਦਾ ਜਿਹੜਾ ਬੰਦਾ ਸਮੇਂ ਨੂੰ ਭਾਂਪਦਾ ਨਹੀਂ ਹੈ ਉਹ ਫਿਰ ਪਿੱਛੇ ਰਹਿ ਜਾਂਦਾ, ਕਿਉਂਕਿ ਮੈਨੂੰ ਨਹੀਂ ਲੱਗਦਾ ਜਗੀਰ ਬੰਦੇ ਨੂੰ ਸਮਝ ਲੈਣੀ ਚਾਹੀਦੀ ਆ, ਕਿਉਂਕਿ ਇਹਦੇ ਵਿੱਚ ਜਦੋਂ ਵੀ ਕੋਈ ਬਦਲਾਅ ਵਗੈਰਾ ਆਉਂਦੇ ਹੈਗੇ ਉਹਨੂੰ ਅਸੈਸ ਕਰਕੇ ਤਾਂ ਅਗਾਂਹ ਤੁਰਨ ਦੀ ਜ਼ਰੂਰਤ ਹੈਗੀ ਆ।
ਜੀ ਜੀ ਹੂੰ ਹੂੰ
Chaudhary Vikram still is M L A.
ਜੀ ਲੱਗਦਾ ਨਹੀਂ ਪ੍ਰਗਟ ਸਿੰਘ ਜੀ, ਜਿਵੇਂ ਭਾਵੇਂ ਤੁਸੀਂ ਚੌਧਰੀ ਪਰਿਵਾਰ ਦੀ ਗੱਲ ਕੀਤੀ, ਹੋਰ ਬਹੁਤ ਪਰਿਵਾਰ ਅਜਿਹੇ ਨੇ ਸਿਆਸਤ ਦੇ ਵਿੱਚ ਜਿਹੜੇ ਲਗਾਤਾਰ ਪੀੜ੍ਹੀ ਦਰ ਪੀੜ੍ਹੀ ਅੱਗੇ ਵਧਦੇ, ਵੀ ਆਮ ਲੋਕਾਂ ਨੂੰ ਜ਼ਿੰਦਗੀ ਦੇ ਉਹਨੂੰ ਮੌਕਾ ਮਿਲਣਾ ਚਾਹੀਦਾ ਵੀ ਉਹ ਵੀ ਕੋਈ ਐਮ ਪੀ
ਚਾਹੀਦਾ, ਮੈਂ ਕਹਿੰਦਾ ਮਿਲਣਾ ਚਾਹੀਦਾ, ਕਿਉਂ ਨਹੀਂ ਮਿਲਣਾ ਚਾਹੀਦਾ?
ਜੀ।
ਮੈਂ ਤਾਂ ਇਸੇ ਕਰਕੇ ਕਹਿ ਰਿਹਾ ਵੀ ਕਈ ਵਾਰੀ ਆਪਣੀ ਜਗੀਰ ਸਮਝ ਲੈਂਦੇ ਆ, ਸੋ ਮੈਨੂੰ ਲੱਗਦਾ ਜਗੀਰ ਵਾਲੇ ਸਮੇਂ ਚਲੇ ਗਏ, ਉਹ ਚਲੇ ਗਏ।
ਹੂੰ ਜੀ ਹੂੰ
ਮੈਨੂੰ ਲੱਗਦਾ ਸਾਨੂੰ ਮਾਈਂਡਸੈਟ ਆਪਣਾ ਬਦਲਣਾ।
ਤੁਸੀਂ ਜਲੰਧਰ 'ਚ ਰਹਿੰਦੇ ਹੋ, ਇਹ ਬੜੀ ਚਰਚਾ ਵੀ ਚਲੋ ਸੁਸ਼ੀਲ ਰਿੰਕੂ ਜੀ ਭਾਰਤੀ ਜਨਤਾ ਪਾਰਟੀ ਚਲੇ ਗਏ, ਉਹਨੂੰ ਟਿਕਟ ਮਿਲ ਗਈ ਉੱਥੇ। ਸ਼ੀਤਲ ਅੰਗੁਰਾਲ ਦਾ ਸਮਝ ਨਹੀਂ ਆਇਆ ਵੀ ਉਹ ਬਣੇ ਬਣਾਏ ਐਮਐਲਏ ਛੱਡ ਕੇ ਕਿਉਂ ਭਾਰਤੀ ਜਨਤਾ ਪਾਰਟੀ ਚਲੇ ਗਏ, ਸਰਕਾਰ ਦੇ ਐਮਐਲਏ ਹੁੰਦੇ।
ਦੇਖੋ, ਇਸ ਇਹ ਦੋਨੇ ਜਣੇ ਆਪਸ ਵਿੱਚ ਇਹਨਾਂ ਦਾ ਮਤਲਬ ਛੱਤੀ ਦਾ ਅੰਕੜਾ ਸੀ ਤੇ ਮੈਨੂੰ ਨਹੀਂ ਸਮਝ ਆਈ ਵੀ ਇਹ ਇਕੱਠੇ ਹੈਰਾਨ ਕਰਦੀਆਂ ਹੈਗੀਆਂ, ਪਰ ਇਹਨਾਂ ਦੇ ਕਿਰਦਾਰ ਹੈਗੇ, ਆਪਾਂ ਉਹਦੇ 'ਚ ਕੀ ਕਹਿ ਸਕਦੇ ਹਾਂ।
ਬਿਲਕੁਲ, ਹਾਂ, ਇਹ ਚੀਜ਼ਾਂ ਹੈਰਾਨ ਕਰਦੀਆਂ ਨੇ। ਜੀ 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 AamAadmiParty ਦੀ ਗੱਲ ਕੀਤੀ ਜਾਵੇ ਤਾਂ ਮੁੱਖ ਮੰਤਰੀ ਜਿੱਥੇ ਤੇਰਾਂ ਜ਼ੀਰੋ ਦਾ ਗੱਲ ਕਰਦੇ ਨੇ, ਉੱਥੇ ਪ੍ਰਾਪਤੀਆਂ ਗਿਣਾਉਂਦੇ ਨੇ, ਤੇ ਆਮ ਆਦਮੀ ਪਾਰਟੀ ਜਿਹੜੇ ਉਮੀਦਵਾਰ ਨੇ ਉਹ ਇਹ ਕਹਿੰਦੇ ਨੇ ਵੀ ਜਿਹੜਾ ਉਹ ਵੋਟਰਾਂ ਨੂੰ ਹਿੱਟ ਕਰ ਰਹੇ ਨੇ ਵੀ ਹਜ਼ਾਰ ਰੁਪਏ ਮਹੀਨਾ ਜਿਹੜਾ ਪ੍ਰੋਮਿਸ ਕੀਤਾ ਸੀ ਉਹ ਅਸੀਂ ਜਲਦ ਦੇਵਾਂਗੇ। ਕੀ ਲੱਗਦਾ ਵੀ ਜਿਹੜੀ ਇਹ ਚੋਣਾਂ ਹੈਗੀਆਂ ਨੇ ਸਿਰਫ ਹਜ਼ਾਰ ਰੁਪਏ ਦੇ ਮੁੱਦੇ ਉੱਤੇ ਲੜੀਆਂ ਜਾਣ, ਜਾਂ ਜਿਵੇਂ ਪ੍ਰਧਾਨ ਮੰਤਰੀ ਸਾਹਿਬ ਮੰਗਲ ਸੂਤਰ ਦੀ ਗੱਲ ਕਰਦੇ ਨੇ, ਇਹ ਇਹ ਚੋਣਾਂ ਦੇ ਮੁੱਦੇ ਹੋਣੇ ਚਾਹੀਦੇ ਜੀ ਇਹ?
ਇਹ ਨਹੀਂ ਹੋਣੇ ਚਾਹੀਦੇ, ਬਿਲਕੁਲ ਨਹੀਂ ਹੋਣੇ।
ਹਾਂ
ਮੋਦੀ ਹੁਣਾਂ ਨੂੰ ਤਾਂ ਐਂ ਲੱਗਣ ਲੱਗ ਪਿਆ ਵੀ ਸ਼ਾਇਦ ਉਹ ਭਗਵਾਨ ਰਾਮ ਤੋਂ ਬਾਅਦ ਸ਼ਾਇਦ ਉਹਨਾਂ ਦਾ ਨਾਂ ਹੀ ਆਉਂਦਾ ਹੈ, ਕਿਉਂਕਿ ਕਿਉਂਕਿ ਇਹਨਾਂ ਗੱਲਾਂ ਨੂੰ ਅਸੀਂ ਛੱਡ ਲਈਏ।
ਜੀ। ਹੂੰ ਅੱਛਾ ਜੀ, ਬਿਲਕੁਲ।
ਮੈਂ ਤਾਂ ਰਾਦਰ ਕਿ ਆਰਐਸਐਸ ਨੂੰ ਮੈਂ ਤਾਂ ਕੁਐਸਚਨ ਇਹ ਕਰਦਾ ਯਾਰ ਵੀ ਤੁਹਾਡੀ ਤਾਂ ਕੈਡਰ ਬੇਸ ਪਾਰਟੀ ਆ, ਤੁਸੀਂ ਦੋ ਹਜ਼ਾਰ ਚੌਦਾਂ ਦੀ ਸਰਕਾਰ ਬਣਾਉਣ ਲਈ ਬਹੁਤ ਮਿਹਨਤ ਕੀਤੀ ਹੋਊਗੀ, ਬਹੁਤ ਜਿਹੜੇ ਹੈਗੇ ਆਪਣੇ ਰਿਸੋਰਸਸ ਲਾਏ ਹੋਣਗੇ ਔਰ ਉਹਨੂੰ ਵਿਜ਼ੂਅਲਾਈਜ਼ ਵੀ ਕੀਤਾ ਹੋਊਗਾ ਵੀ ਸਾਡੀ ਸਰਕਾਰ ਜਿਹੜੀ ਹੈ ਉਹ ਕਿਹੋ ਜਿਹੀ ਹੋਣੀ ਚਾਹੀਦੀ ਹੈ, ਹਿੰਦੁਸਤਾਨ ਦੀ ਸਰਕਾਰ ਜਿਹੜੀ ਹੈ ਉਹ ਕਿਹੋ ਜਿਹੀ ਚੱਲਣੀ ਚਾਹੀਦੀ ਹੈ।
ਹੂੰ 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 ਬਿਲਕੁਲ ਜੀ ਜੀ ਬਿਲਕੁਲ। ਹੂੰ ਹੂੰ ਬਿਲਕੁਲ।
ਕੀ ਉੱਦਾਂ ਦੀ ਚੱਲੀ?
ਹੂੰ
ਕਿ ਤੁਸੀਂ ਤਾਂ ਇੱਕ ਬੰਦੇ ਨੂੰ ਜਿਹੜਾ ਪੂਜਣ ਲੱਗ ਪਏ।
ਹੂੰ
ਆਰਐਸਐਸ ਦੀ ਇਹ ਵਿਚਾਰਧਾਰਾ ਨਹੀਂ ਹੈ।
ਨਹੀਂ ਸਹੀ। RajdhaniTV ਦੇਖ ਰਹੇ ਸਰ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ, ਮਹਿੰਦਰਪਾਲ ਸਿੰਘ ਟੂਨਾ। ਜਿਵੇਂ ਕਿ ਸਭ ਨੂੰ ਪਤਾ, ਲੋਕ ਸਭਾ ਚੋਣਾਂ ਦਾ ਬਿਗਲ ਵੱਜਿਆ ਤੇ ਚੋਣ ਅਖਾੜਾ ਪੂਰੀ ਤਰ੍ਹਾਂ ਭਖਿਆ ਹੈ। ਗੱਲ ਪੰਜਾਬ ਦੀ ਕੀਤੀ ਜਾਵੇ ਤਾਂ ਪੰਜਾਬ 'ਚ ਇਸ ਸਮੇਂ ਦੋ ਹੌਟ ਸੀਟਾਂ ਨੇ, ਜਿਸ ਵਿੱਚ ਖਾਸ ਤੌਰ ਤੇ ਗੱਲ ਕੀਤੀ ਜਾਵੇ ਲੁਧਿਆਣਾ ਸੀਟ, ਜਿੱਥੋਂ ਪੰਜਾਬ Congress ਦੇ ਪ੍ਰਧਾਨ ਅਮਰਿੰਦਰ ਸਿੰਘ Rajawarring ਚੋਣ ਲੜ ਰਹੇ ਨੇ, ਤੇ ਦੂਜੀ ਦੂਜੀ ਸੀਟ ਹੈ ਜਲੰਧਰ ਦੀ, ਜਿੱਥੋਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਚੋਣ ਲੜ ਰਹੇ ਨੇ। ਤੇ ਸਾਡੀ ਮੁਲਾਕਾਤ ਤੁਹਾਡੀ ਅਸੀਂ ਕਰਾਉਂਦੇ ਅੱਜ ਵਿਧਾਇਕ ਸਰਦਾਰ ਪ੍ਰਗਟ ਸਿੰਘ ਹੋਰਾਂ ਨਾਲ ਤੇ ਗੱਲਬਾਤ ਕਰਾਂਗੇ ਚੋਣ ਚਰਚਾ ਤੇ। ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
Thank you ਤੁਹਾਨੂੰ ਸਰ।
ਜੀ ਪ੍ਰਗਟ ਜੀ, ਕਿਵੇਂ ਚੱਲ ਰਹੀ ਹੈ ਚੋਣ ਕੈਂਪੇਨ? ਕਿਉਂਕਿ ਕਹਿੰਦੇ ਵੀ ਪ੍ਰਗਟ ਸਿੰਘ ਹੋਰੀ ਆਪ ਖੁਦ ਹੀ ਚੰਨੀ ਜੀ ਨੂੰ ਇੱਥੇ ਲੈ ਕੇ ਆਏ ਨੇ, ਕਿਸ ਤਰ੍ਹਾਂ ਦਾ ਮਾਹੌਲ ਸਰ ਦੇਖਣ ਨੂੰ ਮਿਲ ਰਿਹਾ ਜੀ?
ਨਹੀਂ ਦੇਖੋ, ਲੈ ਕੇ ਆਉਣਾ ਅਲੱਗ ਗੱਲ ਆ, ਪਰ ਮੇਰੀ ਤਾਂ ਕੋਸ਼ਿਸ਼ ਇਹ ਹੁੰਦੀ ਆ ਕਿ ਜਿਹੜਾ ਵੱਧ ਤੋਂ ਵੱਧ ਸੀਟਾਂ ਜਿਹੜੀਆਂ ਪੰਜਾਬ ਚੋਂ ਜਿੱਤੀਆਂ ਜਾਣ ਔਰ ਉਹਦਾ ਜਿਹੜਾ ਨੈਸ਼ਨਲ ਪੋਲਿਟਿਕਸ ਦੇ ਉੱਤੇ ਪੰਜਾਬ ਦਾ ਉੱਥੇ ਗੱਲ ਜਿਹੜੀ ਰੱਖੀ ਜਾ ਸਕੇ।
ਜੀ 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 ਜੀ
ਸੋ ਉਸ ਨਜ਼ਰੀਏ ਨਾਲ ਮੈਂ ਤਾਂ ਇੱਕੋ ਗੱਲ ਕਹੀ ਸੀ ਵੀ ਤੁਸੀਂ ਤਾਂ ਸਰਵੇ ਕਰਵਾ ਲਓ, ਸਰਵੇ ਕਰਵਾ ਕੇ ਉਹਦੇ ਚੋਂ ਜੋ ਬੈਸਟ ਪੋਸੀਬਲ ਹੈਗਾ ਉਹਨੂੰ ਆਪਾਂ ਅੱਗੇ ਜਿਹੜਾ ਲੈ ਚੱਲੀਏ।
ਜੀ ਹੂੰ ਜੀ। ਕਿਸ ਤਰ੍ਹਾਂ ਰਿਸਪੌਂਸ, ਪਬਲਿਕ ਦਾ ਰਿਸਪੌਂਸ ਕਿਸ ਤਰ੍ਹਾਂ ਮਿਲਿਆ ਚੰਨੀ ਸਾਹਿਬ ਨੂੰ ਲੈ ਕੇ ਜੀ?
ਰਿਸਪੌਂਸ ਠੀਕ ਹੈ, ਠੀਕ ਰਿਸਪੌਂਸ।
ਕਿਉਂਕਿ ਵਿਰੋਧੀ ਧਿਰਾਂ ਲਗਾਤਾਰ ਸਵਾਲ ਉਠਾ ਰਹੀਆਂ, ਤੁਹਾਡੇ ਆਪਣੀ ਪਾਰਟੀ ਦੇ ਆਗੂ ਭਾਵੇਂ ਉਹ ਐਮ ਐਲ ਏ ਕਿਉਂ ਨਾ ਹੋਣ, ਉਹ ਵੀ ਸਵਾਲ ਖੜੇ ਕਰਦੇ ਨੇ, ਬਾਹਰੀ ਉਮੀਦਵਾਰ ਲਿਆ ਕੇ ਸਾਡੇ ਮੱਥੇ ਮੜਤਾ ਕਹਿੰਦੇ।
ਨਹੀਂ ਦੇਖੋ, ਜਦੋਂ ਬੰਦਾ ਕੋਈ ਚੀਫ ਮਿਨਿਸਟਰ ਬਣਦਾ ਤਾਂ ਫਿਰ ਵੀ ਉਹ ਬਾਹਰੀ ਹੁੰਦਾ, ਤਾਂ ਫਿਰ ਉਹਦੇ ਕੋਲ ਕੀ ਲੈਣ ਜਾਂਦੇ ਇਹ?
ਜੀ ਹੂੰ ਜੀ।
ਸੋ ਇੱਦਾਂ ਦੀਆਂ ਗੱਲਾਂ ਮੈਨੂੰ ਨਹੀਂ ਲੱਗਦਾ। ਦੇਖੋ, ਇਹਦੇ ਵਿੱਚ ਸੂਟੇਬਿਲਟੀ ਜਾਂ ਵਿਨੇਬਿਲਟੀ ਉਹ ਬੇਸਿਕਲੀ ਦੇਖਣੀ ਹੁੰਦੀ ਆ, ਕਿਉਂਕਿ ਇਹ ਜਿਹੜੇ ਲੋਕ ਕਈ ਵਾਰੀ ਜੇ ਕਿਸੇ ਨੂੰ ਵੀਹ ਟਿਕਟਾਂ ਵੀ ਮਿਲ ਜਾਣ ਤੇ ਜੇ ਇੱਕੀਵੀਂ ਨਹੀਂ ਮਿਲਦੀ ਤਾਂ ਫਿਰ ਉਹ ਕਹਿੰਦੇ ਜੀ ਦੇਖੋ ਜੀ ਸਾਡੇ ਤਾਂ ਸਾਡਾ ਤਾਂ ਇੱਦਾਂ ਹੋ ਗਿਆ ਜੀ, ਸਾਡੇ ਨਾਲ ਤਾਂ ਗਦਾਰੀ ਹੋ ਗਈ ਜੀ, ਸਾਡੇ ਨਾਲ ਤਾਂ ਇਹ ਹੋ ਗਿਆ।
ਜੀ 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 ਮਤਲਬ ਨਿੱਜੀ ਜ਼ਗੀਰ ਸਮਝ ਲੈਂਦੇ ਨੇ ਹਰ ਚੀਜ਼ ਨੂੰ, ਜਾਂ ਵੀ ਸਾਡੇ ਤੋਂ ਬਿਨਾਂ ਕੁਛ ਨਹੀਂ।
ਨਿੱਜੀ ਜ਼ਗੀਰ ਸਮਝ ਕੇ ਬੇਸਿਕਲੀ ਦੇਖੋ, ਮੈਨੂੰ ਲੱਗਦਾ ਉੱਦਾਂ ਦਾ ਮਾਹੌਲ ਹੁਣ ਹੈ ਨਹੀਂਗਾ ਤੇ ਮੈਨੂੰ ਲੱਗਦਾ ਉਹਦੇ ਤੋਂ ਸਾਨੂੰ ਬਾਹਰ ਨਿਕਲਣ ਦੀ ਵੀ ਜ਼ਰੂਰਤ ਹੈਗੀ ਹੈ।
ਜੀ। ਲੰਬਾ ਸਮਾਂ ਪ੍ਰਗਟ ਸਿੰਘ ਜੀ, ਜੇ ਚੌਧਰੀ ਪਰਿਵਾਰ ਦੀ ਗੱਲ ਕੀਤੀ ਜਾਵੇ, ਮੈਂ ਇਹ ਨਹੀਂ ਕਹੂੰਗਾ ਇਕੱਲੀ ਦੁਆਬੇ ਦੀ ਸਿਆਸਤ ਦੇ ਉੱਤੇ, ਇਕੱਲਾ ਕਿ ਯੈਸ, Congress ਦੀ ਸਿਆਸਤ ਉੱਤੇ ਦਬਦਬਾ ਰਿਹਾ ਚੌਧਰੀ ਪਰਿਵਾਰ ਦਾ। ਹੁਣ ਚੌਧਰੀ ਪਰਿਵਾਰ ਚੋਂ ਮਿਸਿਸ ਚੌਧਰੀ ਬੀਜੇਪੀ ਚ ਨੇ ਤੇ ਉਧਰੋਂ ਚੌਧਰੀ ਸਾਹਿਬ ਨੂੰ ਵੀ, ਐਮਐਲਏ ਸਾਹਿਬ ਨੂੰ ਵੀ ਸਸਪੈਂਡ ਕਰਤਾ। ਕਿਵੇਂ ਦੇ ਦੋ ਕਿ ਲੱਗਦਾ ਕੋਈ ਫਰਕ ਪਏਗਾ ਉਸ ਚੀਜ਼ ਦਾ?
ਦੇਖੋ, ਮੈਨੂੰ ਲੱਗਦਾ ਜਿਹੜਾ ਬੰਦਾ ਸਮੇਂ ਨੂੰ ਭਾਂਪਦਾ ਨਹੀਂ ਹੈ, ਉਹ ਫਿਰ ਪਿੱਛੇ ਰਹਿ ਜਾਂਦਾ, ਕਿਉਂਕਿ ਮੈਨੂੰ ਨਹੀਂ ਲੱਗਦਾ ਜਗੀਰ ਬੰਦੇ ਨੂੰ ਸਮਝ ਲੈਣੀ ਚਾਹੀਦੀ ਆ, ਕਿਉਂਕਿ ਇਹਦੇ ਵਿੱਚ ਜਦੋਂ ਵੀ ਕੋਈ ਬਦਲਾਅ ਵਗੈਰਾ ਆਉਂਦੇ ਹੈਗੇ, ਉਹਨੂੰ ਅਸੈਸ ਕਰਕੇ ਤਾਂ ਗਾਂਹ ਤੁਰਨ ਦੀ ਜ਼ਰੂਰਤ ਹੈਗੀ ਆ।
ਜੀ। ਜੀ। ਹੂੰ ਹੂੰ
Chaudhary Vikram still is M L A, ਤੇ ਫਿਰ ਜੇ ਪਾਰਟੀ ਨੇ ਕਿਸੇ ਹੋਰ ਉਮੀਦਵਾਰ ਨੂੰ ਲਿਆ ਕੇ ਐਮਪੀ ਦੀ ਚੋਣ ਲੜਾਤੀ, ਇਹਦਾ ਮਤਲਬ ਇਹ ਤਾਂ ਨਹੀਂ ਹੈ।
ਜੀ। ਹੂੰ
ਦੇਖੋ, ਕਿਸੇ ਟਾਈਮ ਇੱਥੇ ਕੇਪੀ ਸਾਹਿਬ, ਮਹਿੰਦਰ ਸਿੰਘ ਕੇਪੀ ਇੱਥੇ ਕੈਂਡੀਡੇਟ ਵੀ ਸੀਗੇ, ਐਮਪੀ ਵੀ ਸੀਗੇ।
ਜੀ ਬਿਲਕੁਲ, ਮਹਿੰਦਰ ਸਿੰਘ ਕੇਪੀ ਜੀ ਐਮਪੀ ਸੀ, ਬਿਲਕੁਲ ਜੀ।
ਅੱਛਾ, ਉਹਨਾਂ ਨੂੰ ਬਦਲ ਕੇ ਉਹਨਾਂ ਦੀ ਲੈ ਕੇ ਤਾਂ ਇਹਨਾਂ ਨੂੰ ਦਿੱਤੀ ਸੀ, ਤਾਂ ਫਿਰ ਹੁਣ ਜੇ ਇਹਦਾ ਮਤਲਬ ਫਿਰ ਕੇਪੀ ਸਾਹਿਬ ਵੀ ਕਹਿੰਦੇ ਵੀ ਹਾਂ ਵੀ ਮੇਰੇ ਨਾਲ ਤਾਂ ਗਦਾਰੀ ਹੋ ਗਈ।
ਹੂੰ ਦਿੱਤੀ ਸੀ, ਬਿਲਕੁਲ। ਹੂੰ ਹੂੰ ਬਿਲਕੁਲ।
ਸੋ ਇਸ ਕਰਕੇ ਇਹ ਬੇਸਿਕਲੀ ਸਮੇਂ-ਸਮੇਂ ਤੇ ਕਈ ਵਾਰੀ ਲੋਕਾਂ ਦੀ ਪਸੰਦ ਬਦਲ ਜਾਂਦੀ ਆ, ਕਈ ਵਾਰੀ ਸਮਾਂ ਬਦਲ ਜਾਂਦਾ, ਕਈ ਵਾਰੀ ਐਂਟੀ ਇਨਕੰਬੈਂਸੀ ਹੋ ਜਾਂਦੀ ਆ।
ਹੂੰ ਜੀ।
ਵੈਸੇ ਵੀ ਕਈ ਵਾਰੀ ਤੁਸੀਂ ਬਹੁਤ ਜ਼ਿਆਦਾ ਸਮਾਂ ਜਿਹੜਾ, ਕਿਉਂਕਿ ਐਮਪੀ ਦਾ ਏਰੀਆ ਆਫ ਆਪਰੇਸ਼ਨ ਜਿਹੜਾ ਕਾਫੀ ਵੱਡਾ ਹੁੰਦਾ ਔਰ ਉਹਦੇ ਕੋਲ ਇੰਨੀਆਂ ਚੀਜ਼ਾਂ ਨਹੀਂ ਹੁੰਦੀਆਂ ਲੋਕਾਂ ਨੂੰ ਦੇਣ ਲਈ।
ਹੂੰ ਬਿਲਕੁਲ। ਹੂੰ ਹੂੰ ਜੀ ਜੀ
ਸੋ ਇਹ ਵੀ ਇੱਕ ਰੀਜ਼ਨ ਹੈਗਾ ਵੀ ਉਹ ਜਿਹੜਾ ਲੋਕੀ ਹੌਲੀ ਹੌਲੀ ਕਹਿੰਦੇ ਜੀ ਦੇਖੋ ਜੀ ਸਾਡੇ ਤਾਂ ਕੰਮ ਨਹੀਂ ਹੋਏ ਜੀ, ਸਾਡਾ ਤਾਂ ਐਕਚੁਅਲੀ ਤਾਂ ਸਿਸਟਮ ਦਾ ਨਿਗਾਰ ਹੈ, ਕਿਉਂਕਿ ਜੇ ਸਿਸਟਮ ਦਾ ਨਿਗਾਰ ਨਾ ਹੋਵੇ ਤਾਂ ਮੈਨੂੰ ਲੱਗਦਾ ਸ਼ਾਇਦ ਇਹ ਚੀਜ਼ਾਂ ਜਿਹੜੀਆਂ, ਕਿਉਂਕਿ ਸਾਡੀ ਡੈਮੋਕ੍ਰੇਸੀ ਦੇ ਵਿੱਚ ਤਾਂ ਜਿਹੜੀਆਂ ਚੰਗੀਆਂ ਡੈਮੋਕ੍ਰੇਸੀਜ਼ ਆ ਉਹਦੇ ਵਿੱਚ ਇਹੀ ਫਰਕ ਹੈਗਾ ਕਿ ਉੱਥੇ ਸਿਸਟਮ ਸਟਰੋਂਗ ਹੈਗੇ ਆ, ਉੱਥੇ ਪੋਲੀਟੀਕਲ ਬੰਦੇ ਨੂੰ
ਜੀ ਜੀ ਬਿਲਕੁਲ। ਜੀ ਜੀ ਜੀ। ਕਿ ਲੱਗਦਾ ਨਹੀਂ ਪ੍ਰਗਟ ਸਿੰਘ ਜੀ, ਜਿਵੇਂ ਭਾਵੇਂ ਤੁਸੀਂ ਚੌਧਰੀ ਪਰਿਵਾਰ ਦੀ ਗੱਲ ਕਰ, ਹੋਰ ਬਹੁਤ ਪਰਿਵਾਰ ਅਜਿਹੇ ਨੇ ਸਿਆਸਤ ਦੇ ਵਿੱਚ ਜਿਹੜੇ ਲਗਾਤਾਰ ਪੀੜ੍ਹੀ ਦਰ ਪੀੜ੍ਹੀ ਅੱਗੇ ਵੱਧਦੇ, ਵੀ ਆਮ ਲੋਕਾਂ ਨੂੰ ਜ਼ਿੰਦਗੀ ਦੇ ਉਹਨੂੰ ਮੌਕਾ ਮਿਲਣਾ ਚਾਹੀਦਾ ਵੀ ਉਹ ਵੀ ਕੋਈ ਐਮ ਪੀ ਐਮ ਐਲ ਏ ਜਾਂ ਬਣਨ।
ਨਹੀਂ ਮਿਲਣਾ ਚਾਹੀਦਾ। ਮੈਂ ਕਹਿੰਦਾ ਮਿਲਣਾ ਚਾਹੀਦਾ, ਕਿਉਂ ਨਹੀਂ ਮਿਲਣਾ ਚਾਹੀਦਾ?
ਜੀ।
ਮੈਂ ਤਾਂ ਇਸੇ ਕਰਕੇ ਕਹਿ ਰਿਹਾ ਵੀ ਕਈ ਵਾਰੀ ਆਪਣੀ ਜਗੀਰ ਸਮਝ ਲੈਂਦੇ ਆ।
ਹੂੰ
ਸੋ ਮੈਨੂੰ ਲੱਗਦਾ ਜਗੀਰ ਵਾਲੇ ਸਮੇਂ ਚਲੇ ਗਏ, ਉਹ ਚਲੇ ਗਏ।
ਜੀ ਹੂੰ
ਮੈਨੂੰ ਲੱਗਦਾ ਸਾਨੂੰ ਮਾਈਂਡਸੈਟ ਆਪਣਾ ਬਦਲਣਾ ਚਾਹੀਦਾ।
ਮਹਿੰਦਰ ਸਿੰਘ ਕੇਪੀ ਹੋਰਾਂ ਦਾ ਜ਼ਿਕਰ ਕੀਤਾ, ਮਹਿੰਦਰ ਸਿੰਘ ਕੇਪੀ ਵੀ ਸ਼੍ਰੋਮਣੀ ਅਕਾਲੀ ਦਲ ਤੋਂ ਚੋਣ ਲੜਦੇ ਨੇ, ਸ਼ਾਇਦ ਚੰਨੀ ਸਾਹਿਬ ਦੇ ਰਿਸ਼ਤੇਦਾਰ ਵੀ ਨੇ ਕਰੀਬੀ। ਉਹਨਾਂ ਦਾ ਕਿੰਨਾ ਕੁ ਤੁਸੀਂ ਪ੍ਰਭਾਵ ਮੰਨਦੇ ਹੋ ਇਸ ਚੀਜ਼ ਨੂੰ ਲੈ ਕੇ ਜੀ, ਜੇ ਉਹ ਦੂਜੀ ਪਾਰਟੀ 'ਚ ਜਾਂਦੇ?
ਨਹੀਂ ਦੇਖੋ, ਵੈਸੇ ਤਾਂ ਸ਼ਰੀਫ ਬੰਦੇ ਆ, ਕਦੀ ਉਹਨਾਂ ਦਾ ਕੋਈ ਮਾੜੀ ਗੱਲ ਆਪਾਂ ਨਾ ਸੁਣੀ ਆ, ਤੇ ਲੇਕਿਨ ਇਹ ਹੈ ਕਿ ਹੁਣ ਜਦੋਂ ਤੁਸੀਂ ਆਊਟ ਆਫ ਟੱਚ ਹੋ ਜਾਂਦੇ ਕਈ ਵਾਰੀ, ਤੇ ਕੋਈ ਲੋਕੀ ਕੰਮ ਭਾਲਦੇ ਆ, ਤੇ ਜਦੋਂ ਲੋਕੀ ਕੰਮ ਭਾਲਦੇ ਆ ਤੇ ਤੁਸੀਂ ਉਹਦੇ ਲਈ ਅਵੇਲੇਬਲ ਨਹੀਂ ਹੁੰਦੇ, ਤਾਂ then ultimately ਫਿਰ ਉਸ ਚੀਜ਼ ਦਾ ਜਿਹੜਾ ਹੌਲੀ ਹੌਲੀ ਗੈਪ ਜਿਹੜਾ ਉਹ ਵਧਣਾ ਸ਼ੁਰੂ ਹੋ ਜਾਂਦਾ।
ਹੂੰ ਜੀ ਹੂੰ ਜੀ ਜੀ ਹੂੰ ਜੀ ਜੀ ਜੀ। ਲਗਾਤਾਰ ਜਿਹੜਾ Congress ਪਾਰਟੀ ਖਾਸ ਤੌਰ ਤੇ ਲੀਡਰ ਨੇ ਉਹ ਛੱਡ ਛੱਡ ਕੇ AamAadmiParty ਦੇ ਜਾ ਹੀ ਰਹੇ ਨੇ। ਸੁਭਾਵਿਕ ਆ ਵੀ ਸੱਤਾ ਧਿਰ ਪਾਰਟੀ ਉਹ 'ਚ ਚਲੇ ਜਾਂਦੇ ਨੇ ਲੋਕ, ਲਾਲਚ ਬਸ ਸੋ ਚੀਜ਼ਾਂ ਹੋ ਜਾਂਦੀਆਂ ਨੇ। ਭਾਰਤੀ ਜਨਤਾ ਪਾਰਟੀ ਵਿੱਚ ਬਹੁਤ ਲੋਕ ਜਾ ਰਹੇ ਨੇ ਖਾਸ ਤੌਰ ਤੇ Congress ਪਾਰਟੀ ਦੇ, ਉਹਦਾ ਕਾਰਨ ਕੀ ਸਮਝ ਰਹੇ ਹੋ ਤੁਸੀਂ?
ਉਹਦਾ ਲਾਲਸਾ, ਉਹਦੀ ਲਾਲਚ ਆ ਵੀ ਪਤਾ ਨਹੀਂ ਅਸੀਂ ਕੀ ਉੱਥੇ ਜਾ ਕੇ ਕਰ ਲੈਣਾ, ਕੀ ਨਹੀਂ ਕਰ ਲੈਣਾ।
ਜੀ ਹੂੰ ਜੀ
ਦੇਖੋ, ਜਿੰਨਾ ਚਿਰ ਕਿਸੇ ਦੀ ਵਿਚਾਰਧਾਰਾ ਨਹੀਂ ਹੈਗੀ, ਮੈਨੂੰ ਨਹੀਂ ਲੱਗਦਾ ਵੀ ਅੱਛਾ, ਇਹਦਾ ਮਤਲਬ ਇਹ ਹੋਇਆ ਵੀ ਇਹ ਲੋਕ ਸਿਰਫ ਸੱਤਾ ਦੀ ਲਾਲਸਾ ਲਈ ਹੀ ਤੁਰੇ ਫਿਰਦੇ ਆ, ਕੁਰਸੀ ਦੀ ਲਾਲਸਾ ਲਈ ਤੁਰੇ ਫਿਰਦੇ ਆ, ਸਿਰਫ ਪੰਜਾਬ ਨੂੰ ਤਾਂ ਦੇਸ਼ ਨੂੰ ਤਾਂ ਵਰਤਦੇ ਆ ਵੀ ਦੇਖੋ ਜੀ ਅਸੀਂ ਦੇਸ਼ ਲਈ ਆਹ ਕਰਦੇ, ਅਸੀਂ ਪੰਜਾਬ ਲਈ ਆਹ ਕਰਦੇ।
ਹੂੰ ਹੂੰ ਜੀ ਜੀ ਹੂੰ
ਇਹਨਾਂ ਦਾ ਅਸਲ ਮਕਸਦ ਤਾਂ ਐਕਚੁਅਲੀ ਇਸ ਵਾਰੀ ਬਹੁਤ ਜ਼ਿਆਦਾ ਨੰਗਾ ਹੋ ਗਿਆ।
ਜੀ ਹੂੰ
ਇਸੇ ਕਰਕੇ ਲੋਕਾਂ ਦਾ ਪੋਲੀਟੀਕਲ ਸਿਸਟਮ 'ਚੋਂ ਹੌਲੀ ਹੌਲੀ ਰੁਝਾਨ ਘਟ ਰਿਹਾ ਹੈਗਾ, ਲੋਕਾਂ ਦਾ ਇੰਟਰਸਟ ਘਟ ਰਿਹਾ।
ਜੀ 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 ਬਿਲਕੁਲ ਘੱਟ ਰਿਹਾ
ਉਹ ਇਸੇ ਕਰਕੇ ਆ ਵੀ ਇਹਨਾਂ ਲੋਕਾਂ ਨੇ ਹੌਲੀ ਹੌਲੀ ਇਹ ਜਚਾ ਦਿੱਤਾ ਵੀ ਅਸੀਂ ਲਾਲਚੀ ਲੋਕ ਹਾਂ, ਵੀ ਜਿਹੜੇ ਅਸੀਂ ਕੁਰਸੀ ਮਗਰ ਕੁਝ ਵੀ ਕਰ ਸਕਦੇ ਹਾਂ।
ਜੀ, ਹੂੰ
ਫਿਰ ਜਿਹੜਾ ਕੁਰਸੀ ਮਗਰ ਭੱਜਣ ਡਿਆ ਆ, ਫਿਰ ਇਹਦਾ ਮਤਲਬ ਇਹ ਹੋਇਆ ਵੀ ਲੋਕੀ ਇਹ ਆਪਣੇ ਆਪ ਨੂੰ ਐ ਸਮਝਦੇ, ਪ੍ਰੋਜੈਕਟ ਕਰਦੇ ਆ ਵੀ ਜਿੱਦਾਂ ਇਹ ਕਿਸੇ ਫਿਲਮ ਦੇ ਹੀਰੋ ਆ, ਵੀ ਅੱਜ ਆਹ ਫਿਲਮ ਕੀਤੀ, ਕੱਲ੍ਹ ਨੂੰ ਦੂਜੀ ਕਰ ਲਈ, ਫਿਰ ਦੂਜੀ ਵੀ ਚੱਲ ਜੂਗੀ, ਪਹਿਲੇ ਵਾਲੀ ਵੀ ਚੱਲ ਗਈ।
ਹੂੰ ਹੂੰ ਜੀ ਜੀ
ਸੋ ਮੇਰੀ ਤਾਂ ਤੁਹਾਡੇ ਜ਼ਰੀਏ ਵੀ ਇੱਕੋ ਹੀ ਅਪੀਲ ਹੈਗੀ ਲੋਕਾਂ ਨੂੰ ਵੀ ਇਹਨਾਂ ਲੋਕਾਂ ਨੂੰ ਵੋਟ ਨਾ ਪਾਵੋ, ਭਾਵੇਂ ਉਹ ਕਾਂਗਰਸੀ ਹੋਵੇ।
ਹੂੰ ਜੀ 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 ਬਿਲਕੁਲ ਜੀ ਹਾਂ
ਸੋ ਸੋ ਕਮ ਸੇ ਕਮ ਇਹਨਾਂ ਲੋਕਾਂ ਨੂੰ ਸਮਝ ਤਾਂ ਆਵੇ, ਕਮ ਸੇ ਕਮ ਜਿਹੜੇ ਜਿਹੜੇ ਮੈਂ ਤਾਂ ਕਹਿੰਦਾ ਕਿਸੇ ਰੀਜਨ ਕਰਕੇ ਕੋਈ ਚਲੇ ਜਾਵੋ।
ਜੀ ਬਿਲਕੁਲ, ਜਿਹੜੇ ਦਲ ਬਦਲੀ ਕਰਦੇ ਆ, ਰੀਜ਼ਨ ਕਰਕੇ, ਕੋਈ ਠੋਸ ਰੀਜ਼ਨ ਹੋਵੇ ਜੀ,
ਤੁਸੀਂ ਪੰਜਾਬ ਲਈ ਖੜੇ ਸੀ, ਪੰਜਾਬ ਲਈ ਉਹ ਨਹੀਂ ਹੋਇਆ ਤੇ ਤੁਸੀਂ ਚਲੇ ਜਾਵੋ, ਮੈਂ ਇਸ ਗੱਲ ਨੂੰ ਐਕਸੈਪਟ ਕਰਦਾ।
ਖੜੇ ਸੀ। ਹੂੰ ਹੂੰ ਜੀ ਹੂੰ
ਤੁਸੀਂ ਦੇਸ਼ ਲਈ ਕੋਈ ਗੱਲ ਕੀਤੀ ਸੀ ਤੇ ਤੁਹਾਡੀ ਗੱਲ ਨਹੀਂ ਸੁਣੀ ਗਈ ਤੇ ਤੁਸੀਂ ਬਹੁਤ ਵਾਹ ਲਾਈ, ਤੁਸੀਂ ਚਲੇ ਜਾਵੋ।
ਹੂੰ ਜੀ ਚਲੇਗੀ।
ਪਰ ਜੇ ਤੁਹਾਨੂੰ ਐ ਲੱਗਦਾ ਵੀ ਹਾਂ ਵੀ ਮੈਂ ਤਾਂ ਤੀਜਾ ਆਉਣਾ ਤੇ ਮੈਂ ਦੂਜੀ ਪਾਰਟੀ 'ਚ ਜਾ ਕੇ ਸ਼ਾਇਦ ਠੀਕ ਪਹਿਲੇ ਜਿੱਤ ਜਾਵਾਂ, ਤਾਂ ਫਿਰ ਇਹ ਤਾਂ ਇਹਦਾ ਮਤਲਬ ਇਹ ਹੋਇਆ ਵੀ ਪਿਓਰਲੀ ਲਾਲਸਾ ਹੈਗੀ ਆ।
ਹਾਂ ਜੀ ਹੂੰ ਹੂੰ
ਇਹ ਲੋਕਾਂ ਨੂੰ ਸਬਕ ਸਿਖਾਉਣ ਦੀ ਜ਼ਰੂਰਤ ਹੈਗੀ ਆ, ਔਰ ਸਬਕ ਜਿਹੜੀ ਉਹ ਜਨਤਾ ਹੀ ਸਿਖਾ ਸਕਦੀ ਆ।
ਜੀ ਬਿਲਕੁਲ। ਪ੍ਰਭਾਵ ਨਹੀਂ ਪ੍ਰਗਟ ਜੀ ਇਹਦਾ ਪੈਂਦਾ ਜਦੋਂ ਕੋਈ ਵੱਡਾ ਲੀਡਰ ਜਾਂ ਕੋਈ ਵੀ ਲੀਡਰ ਹੈ ਛੱਡ ਕੇ ਦੂਜੀ ਪਾਰਟੀ ਭਾਜਪਾ 'ਚ ਹੀ ਜਾਂਦਾ, ਭਾਜਪਾ ਦਾ ਉਹਨਾਂ ਕਹਿੰਦੇ ਵੀ ਚਾਰ ਸੌ ਪਾਰ ਕਰਨਾ, ਪੰਜਾਬ ਦਾ ਵੀ ਕਹਿੰਦਾ ਕਿ ਮਿਸ਼ਨ ਫਤਿਹ ਕਰਨਾ। ਸੁਸ਼ੀਲ ਰਿੰਕੂ ਹੋਰਾਂ ਦਾ ਬਿਆਨ ਆਇਆ, ਉਹ ਕਹਿੰਦੇ ਇਹ ਤਾਂ ਇੱਕ ਸ਼ੁਰੂਆਤ ਹੈ, ਅਸਲੀ ਲੜਾਈ ਤਾਂ ਸਾਡੀ ਵਿਧਾਨ ਸਭਾ ਦੀ ਹੈ।
ਉਹ ਤਾਂ ਚਲੋ ਕਹਿਣ ਦੀਆਂ ਗੱਲਾਂ ਹੈਗੀਆਂ।
ਹੂੰ
ਦੇਖੋ, ਮੈਂ ਇਹਨਾਂ ਬੰਦਿਆਂ ਨੂੰ ਨਾ ਬਹੁਤਾ ਸੀਰੀਅਸ ਨਹੀਂ ਲੈਂਦਾ।
ਜੀ
ਉਹਦਾ ਇਸ ਕਰਕੇ ਸੀਰੀਅਸ ਨਹੀਂ ਲੈਂਦਾ ਵੀ ਜਿਹੜੇ ਬੰਦੇ ਕਿਸੇ ਵੀ ਵਿਚਾਰਧਾਰਾ ਨਾਲ ਖੜਦੇ ਨਹੀਂ ਹੈ, ਜਿਹੜਾ ਕੱਲ੍ਹ ਤੱਕ ਪਰਸੋਂ ਤੱਕ ਉਹ Congress 'ਚ ਸੀ, ਕੱਲ੍ਹ ਤੱਕ ਉਹ ਆਪ 'ਚ ਸੀ, ਅੱਜ ਉਹ ਬੀਜੇਪੀ 'ਚ ਆ।
ਜੀ ਹੂੰ ਜੀ ਜੀ
ਸੋ ਮੈਨੂੰ ਲੱਗਦਾ ਇੰਨੇ ਛੜੱਪੇ ਤਾਂ ਸ਼ਾਇਦ ਕਈ ਵਾਰੀ ਕੋਈ ਵੀ ਨਹੀਂ ਮਾਰਦਾ ਹੁੰਦਾ ਜਿੰਨੇ ਇਹ ਮਾਰ ਗਿਆ।
ਤੁਸੀਂ ਜਲੰਧਰ 'ਚ ਰਹਿੰਦੇ ਹੋ, ਇਹ ਬੜੀ ਚਰਚਾ ਵੀ ਚਲੋ ਸੁਸ਼ੀਲ ਰਿੰਕੂ ਜੀ ਭਾਰਤੀ ਜਨਤਾ ਪਾਰਟੀ ਚਲੇ ਗਏ, ਉਹਨੂੰ ਟਿਕਟ ਮਿਲ ਗਈ ਉੱਥੇ। ਸ਼ੀਤਲ ਅੰਗੁਰਾਲ ਦਾ ਸਮਝ ਨਹੀਂ ਆਇਆ ਵੀ ਉਹ ਬਣੇ ਬਣਾਏ ਐਮਐਲਏ ਛੱਡ ਕੇ ਕਿਉਂ ਭਾਰਤੀ ਜਨਤਾ ਪਾਰਟੀ ਚਲੇ ਗਏ, ਸਰਕਾਰ ਦੇ ਐਮਐਲਏ ਹੋਣ ਦੇ ਬਾਵਜੂਦ।
ਦੇਖੋ, ਇਸ ਇਹ ਦੋਨੇ ਜਣੇ ਆਪਸ ਵਿੱਚ ਇਹਨਾਂ ਦਾ ਮਤਲਬ ਛੱਤੀ ਦਾ ਅੰਕੜਾ ਸੀ ਤੇ ਮੈਨੂੰ ਨਹੀਂ ਸਮਝ ਆਈ ਵੀ ਇਹ ਇਕੱਠੇ ਹੈਰਾਨ ਕਰਦੀਆਂ ਹੈਗੀਆਂ, ਪਰ ਇਹਨਾਂ ਦੇ ਕਿਰਦਾਰ ਹੈਗੇ, ਆਪਾਂ ਉਹਦੇ 'ਚ ਕੀ ਕਹਿ ਸਕਦੇ
ਬਿਲਕੁਲ, ਹਾਂ, ਇਹ ਚੀਜ਼ਾਂ ਹੈਰਾਨ ਕਰਦੀਆਂ ਨੇ ਜੀ। ਜੀ ਜੀ ਪ੍ਰਗਟ ਜੀ, ਜੇ ਚਿਹਰਿਆਂ ਦੀ ਗੱਲ ਕੀਤੀ ਜਾਵੇ, ਪੰਜ ਸੱਤ ਚਿਹਰੇ ਪੰਜਾਬ ਦੇ ਵਿੱਚ ਆਉਂਦੇ ਨੇ, ਮੈਂ ਜ਼ਿਆਦਾ ਗਿਣਤੀ ਦੋ ਚਿਹਰੇ ਗੱਲ ਕੀਤੀ ਜਾਵੇ ਤਾਂ ਪ੍ਰਗਟ ਸਿੰਘ ਹੋਰਾਂ ਦਾ ਚਿਹਰਾ ਆਉਂਦਾ ਵੀ ਜਿਹੜੇ ਕਿਰਦਾਰ ਵਾਲੇ ਲੋਕ ਨੇ। ਇੱਕ ਕਿਰਦਾਰ ਵਜੋਂ ਗੋਲਡੀ, ਦਲਵੀਰ ਗੋਲਡੀ ਗਿਣਿਆ ਜਾਂਦੇ ਸਨ, ਪਰ ਜੋ ਉਹਨਾਂ ਨੇ ਪਿਛਲੇ ਦਿਨੀ ਲਿਆ ਸਟੈਂਡ ਲਿਆ, ਤੁਸੀਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਜੀ?
ਹਾਂ। ਦੇਖੋ, ਹੋ ਸਕਦਾ ਉਹਦੇ ਗਿਲੇ ਸ਼ਿਕਵੇ ਹੋਣ, ਮੈਂ ਇਹਦੇ ਨਾਲ ਡਿਨਾਈ ਨਹੀਂ ਕਰਦਾ, ਚੰਗਾ ਮੁੰਡਾ, ਉਹਦੇ ਵਿੱਚ ਮੈਨੂੰ ਲੱਗਦਾ ਜਾਂ ਤਾਂ ਸਾਡੇ ਕਿਤੇ ਹੈਂਡਲਿੰਗ ਦੇ ਵਿੱਚ ਕੋਈ ਪ੍ਰੋਬਲਮ ਰਹੀ ਹੈਗੀ ਆ, ਤੇ ਲੇਕਿਨ ਇਸ ਸਿਚੁਏਸ਼ਨ ਦੇ ਵਿੱਚ ਮੈਨੂੰ ਲੱਗਦਾ ਕਿ ਜਦੋਂ ਦੇਸ਼ ਦੀ ਰਾਜਨੀਤੀ ਬਹੁਤ ਮਾੜੇ ਦੌਰ ਚੋਂ ਗੁਜ਼ਰ ਰਹੀ ਆ ਤੇ ਬੀਜੇਪੀ ਬੇਸਿਕਲੀ ਡਿਕਟੇਟਰਸ਼ਿਪ ਵੱਲ ਨੂੰ ਵੱਧ ਰਹੀ ਆ, ਤੇ ਉਹ ਸਿਚੁਏਸ਼ਨ ਦੇ ਵਿੱਚ ਮੈਨੂੰ ਲੱਗਦਾ ਕਿ ਉਹਨੂੰ ਕਿਸੇ ਹੋਰ ਪਾਰਟੀ 'ਚ ਜਾਣ ਦੀ ਜ਼ਰੂਰਤ ਨਹੀਂ ਸੀ।
ਹਾਂ ਜੀ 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 ਜੀ
ਔਰ ਉਹ ਵੀ ਜਿਹੜਾ AamAadmiParty ਜਿਹੜਾ ਪਿਛਲੇ ਦੋ ਸਾਲਾਂ ਦੀ ਇਹਨਾਂ ਦੀ ਪਰਫਾਰਮੈਂਸ ਹੈ, ਸੋ ਮੈਨੂੰ ਲੱਗਦਾ ਉਹਨੂੰ ਇਸ ਪਾਰਟੀ 'ਚ ਰਹਿ ਕੇ ਹੀ ਫਾਈਟ ਕਰਨਾ ਚਾਹੀਦਾ ਸੀ।
ਜੀ ਜੀ ਬਿਲਕੁਲ।
ਉਹਦੇ ਨਾਲ ਜਿਹੜਾ ਗਿਲਾ ਸ਼ਿਕਵਾ ਸੀ ਉਹਦਾ, ਉਹ ਮੈਨੂੰ ਲੱਗਦਾ ਚਾਰ ਜੂਨ ਤੋਂ ਬਾਅਦ ਉਹਨੂੰ ਫਾਈਟ ਕਰਕੇ ਐਡਰੈਸ ਕਰਾਉਣਾ ਚਾਹੀਦਾ ਸੀ।
ਹੂੰ ਜਲੰਧਰ ਦੀ ਸਿਆਸਤ ਦੀ ਗੱਲ ਕੀਤੀ ਜਾਵੇ, ਜੋ ਵਿਧਾਨ ਸਭਾ ਦੇ ਨਤੀਜੇ ਆਏ ਸਨ, ਕਿ ਉਹ ਨਤੀਜਿਆਂ ਨੂੰ ਉੱਪਰ ਉੱਠੇਗੀ Congress ਪਾਰਟੀ, ਸਰਵਾਈਵ ਹੋਰ ਜ਼ਿਆਦਾ ਕਹਿ ਲਈਏ ਵੀ ਜੇ ਨਤੀਜਿਆਂ ਦੀ ਗੱਲ ਕੀਤੀ ਜਾਵੇ ਜਿੱਤ ਜੀ।
ਨਹੀਂ, ਅਸੀਂ ਇਹ ਅਸੀਂ ਇਹ ਸੀਟ ਜਿੱਤਾਂਗੇ, ਅਸੀਂ ਬਿਲਕੁਲ ਸੀਟ ਜਿੱਤਾਂਗੇ।
ਹੂੰ
ਮਿਹਨਤ ਦੀ ਜ਼ਰੂਰਤ ਹੈਗੀ ਆ ਔਰ ਅਸੀਂ ਜਿਹੜਾ ਯੋਜਨਾਬੱਧ ਤਰੀਕੇ ਨਾਲ ਅੱਗੇ ਵਧ ਰਹੇ ਹੈਗੇ, ਇਹਨੂੰ ਸੀਟ ਨੂੰ ਜਿੱਤਣ ਦੇ ਵਿੱਚ ਮੋਸਟ ਪ੍ਰੋਬਬਲੀ ਅਸੀਂ ਕਾਮਯਾਬ ਹੋਵਾਂਗੇ।
ਤੁਹਾਡੇ ਪੁਰਾਣੇ ਸਾਥੀ ਨਵਜੋਤ ਸਿੰਘ ਸਿੱਧੂ ਦੀ ਗੱਲ ਕੀਤੀ ਜਾਵੇ, ਭਾਵੇਂ ਕਿ ਆਮ ਲੋਕ ਨਹੀਂ ਸਮਝਦੇ ਹੈਗੇ, ਪਰ ਸਿਆਸੀ ਪੰਡਤ ਇਹ ਮੰਨਦੇ ਵੀ ਜੇ ਆਈਪੀਐਲ ਵਿੱਚ ਗਏ ਆ, ਕਿਤੇ ਨਾ ਕਿਤੇ ਬੀਜੇਪੀ ਨਾਲ ਟਾਂਕਾ ਉਹਨਾਂ ਦਾ ਫਿੱਟ ਹੋਇਆ ਤਾਂ ਆਈਪੀਐਲ ਦੇ ਵਿੱਚ ਐਂਟਰੀ ਹੋਈ ਆ, ਤੇ ਇਧਰੋਂ ਸਿਆਸਤ ਤੋਂ ਵੀ ਉਹਨਾਂ ਨੇ ਕਿਨਾਰਾ ਕਰ ਲਿਆ। ਤੁਸੀਂ ਇਸ ਸਾਰੀ ਚੀਜ਼ਾਂ ਨੂੰ ਕਿਵੇਂ ਸੋਚਦੇ ਹੋ ਵੀ ਕੀ ਹੈ ਕੋਈ ਕਨੈਕਸ਼ਨ ਬੀਜੇਪੀ ਦਾ ਉਹਨਾਂ ਨਾਲ?
ਮੈਨੂੰ ਲੱਗਦਾ ਨਹੀਂ ਹੈ।
ਹੂੰ ਕਿਉਂ ਕਹਿੰਦੇ ਵੀ ਸ਼ਾਹ?
ਦੇਖੋ, let us, ਕਿਉਂਕਿ ਦੇਖੋ ਪ੍ਰੋਫੈਸ਼ਨਲੀ ਪ੍ਰੋਫੈਸ਼ਨਲੀ ਉਹ ਇੱਕ ਵਧੀਆ ਕ੍ਰਿਕਟਰ, ਅਦਰਵਾਈਜ਼ ਇੱਕ ਵਧੀਆ ਇਨਸਾਨ ਤੇ ਉਹਦੇ ਨਾਲ ਕਮੈਂਟੇਟਰ, ਕਿਉਂਕਿ ਇਸ ਕਲਾ ਜਿਹੜੀ ਆ ਉਹ ਸਾਰਿਆਂ ਕੋਲ ਨਹੀਂ ਹੁੰਦੀ।
ਯੈਸ। ਹੂੰ ਜੀ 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 ਬਿਲਕੁਲ।
ਸੋ ਮੈਨੂੰ ਲੱਗਦਾ ਜੇ ਪ੍ਰੋਫੈਸ਼ਨਲੀ ਉਹ ਦੁਬਾਰਾ ਅੱਗੇ ਵਧ ਰਹੇ ਹੈਗੇ ਆ ਤਾਂ ਇਹਦੇ ਵਿੱਚ ਕੋਈ ਹਰਜ ਨਹੀਂ।
ਹੂੰ
ਹੁਣ ਮੈਂ ਕੱਲ੍ਹ ਨੂੰ ਕੋਈ ਹਾਕੀ ਦੀ ਅਸਾਈਨਮੈਂਟ ਮਿਲੇ ਤੇ ਮੈਂ ਜੇ ਹਾਕੀ ਦੀ ਅਸਾਈਨਮੈਂਟ ਲੈ ਲਵਾਂ, ਜਿਹੜੀ ਮੇਰਾ ਖਿਆਲ ਹੈ ਕਿ ਬਹੁਤ ਸਮਾਂ ਮੇਰੇ ਜ਼ਿੰਦਗੀ ਦਾ ਹਿੱਸਾ ਰਹੀ ਆ, ਸੋ ਮੇਰਾ ਖਿਆਲ ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹੋਊਗੀ।
ਹੂੰ ਜੀ ਬਿਲਕੁਲ ਬਿਲਕੁਲ
ਮੈਨੂੰ ਨਹੀਂ ਲੱਗਦਾ ਇਹਦੇ ਤੇ ਬਹੁਤ ਜ਼ਿਆਦਾ ਕੋਈ ਨੈਗੇਟਿਵ ਕਿਆਸ ਰਾਈਆਂ ਜਿਹੜੀਆਂ ਲਾਉਣੀਆਂ ਚਾਹੀਦੀਆਂ।
ਜੀ। ਮੈਂ ਸਟਾਰਟਿੰਗ ਕੀਤੀ ਸੀ ਹੌਟ ਸੀਟ ਦੀ, ਜਲੰਧਰ ਬਾਰੇ ਆਪਾਂ ਚਰਚਾ ਕੀਤੀ, ਲੁਧਿਆਣਾ ਦੀ ਗੱਲ ਕੀਤੀ ਜਾਵੇ, ਲੁਧਿਆਣਾ ਤੋਂ ਰਵਨੀਤ ਸਿੰਘ ਬਿੱਟੂ ਸਾਂਸਦ ਸੀ Congress ਦੇ, ਬੀਜੇਪੀ ਚਲੇ ਗਏ। ਉਸ ਤੋਂ ਬਾਅਦ ਕਈ ਨਾਮ ਚਰਚਾ ਜਾਏ, ਭਾਵੇਂ ਉਹ ਭਾਰਤ ਭੂਸ਼ਣ ਆਸ਼ੂ ਹੋਰਾਂ ਦਾ ਨਾਮ ਹੋਵੇ, ਤੁਹਾਡਾ ਨਾਮ ਵੀ ਚਰਚਾ ਵਿੱਚ ਆਇਆ, ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਦਾ ਨਾਮ ਵੀ ਚਰਚਾ 'ਚ ਆਇਆ। ਆਖਿਰਕਾਰ Congress ਪ੍ਰਧਾਨ ਨੂੰ ਚੋਣ ਮੈਦਾਨ 'ਚ ਨਿਤਾਰਿਆ ਗਿਆ, ਕਾਰਨ ਕੀ ਸੀ? ਪ੍ਰਧਾਨ ਨੂੰ ਹੀ ਕਿਉਂ ਚੋਣ ਮੈਦਾਨ 'ਚ ਉਤਰਨਾ ਪਿਆ?
ਇਹ ਤਾਂ ਯਾਰ ਦੇਖੋ ਹਾਈ ਕਮਾਂਡ ਦੱਸਦੀ ਹੈ ਜਾਂ ਪ੍ਰਧਾਨ ਸਾਹਿਬ ਦੱਸ ਸਕਦੇ ਹੈਗੇ ਆ, ਕਿਉਂਕਿ ਬਠਿੰਡੇ ਤੋਂ ਚਲੋ ਨਹੀਂ ਲੜੇ ਜਾਂ ਉਹਨਾਂ ਦੀ ਮਿਸਿਸ ਜਿਹੜੇ ਆ ਸਾਡੇ ਭੈਣ ਜੀ ਹੁਣੀ ਨਹੀਂ ਲੜੇ, ਤੇ ਠੀਕ ਆ, ਉਹ ਜੇ ਪਾਰਟੀ ਇਸ ਤਰ੍ਹਾਂ ਸੋਚਦੀ ਹੈਗੀ ਆ ਵੀ ਉਹਨਾਂ ਨੂੰ ਹੀ ਜਿਹੜਾ ਚੋਣ ਮੈਦਾਨ 'ਚ ਲੁਧਿਆਣੇ 'ਚੋਂ ਲਿਆਉਣਾ ਚਾਹੀਦਾ, ਤਾਂ ਫਿਰ ਕੋਈ ਇਹੋ ਜਿਹਾ
ਜੀ ਜੀ ਹੂੰ ਜੀ ਹੂੰ ਰਵਨੀਤ ਬਿੱਟੂ ਦਾ ਬਿਆਨ ਆਇਆ, ਕਹਿੰਦੇ ਵੀ ਪ੍ਰਤਾਪ ਸਿੰਘ ਬਾਜਵਾ ਨੇ ਜ਼ੋਰ ਪਾ ਕੇ ਲਿਆਂਦਾ, ਉਹ ਦੇਖਣਾ ਚਾਹੁੰਦੇ ਆਪਣੇ ਪ੍ਰਧਾਨ ਦੀ ਹਾਰ, ਖੁਸ਼ ਹੋਣਾ ਚਾਹੁੰਦੇ ਇਸ ਚੀਜ਼ ਤੋਂ।
ਦੇਖੋ ਉਹ ਉਹਨਾਂ ਦਾ ਤੰਜ ਹੈਗਾ, ਮੈਂ ਉਹਦੇ ਤੇ ਕੋਈ ਬਹੁਤਾ ਕਮੈਂਟ ਨਹੀਂ ਕਰਨਾ ਚਾਹੁੰਦਾ।
ਜੀ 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 ਸ਼੍ਰੋਮਣੀ ਅਕਾਲੀ ਦਲ ਕਿਵੇਂ ਦੇਖਦੇ ਹੋ? ਸ਼੍ਰੋਮਣੀ ਅਕਾਲੀ ਦਲ ਲਗਾਤਾਰ SukhbirBadal ਬਹੁਤ ਮਿਹਨਤ ਕਰ ਰਹੇ ਆ, ਤੇ ਉਹ ਹੁਣ ਇਹ ਗੱਲ ਕਰ ਰਹੇ ਨੇ ਵੀ ਜੇ ਬੇਅਦਬੀ ਦੀ ਗੱਲ ਉਸ ਸਮੇਂ ਹੋਈ ਸੀਗੀ ਤਾਂ ਦੋ ਸਰਕਾਰਾਂ, ਇੱਕ ਸਰਕਾਰ ਲੰਘ ਗਈ, ਦੂਜੀ ਸਰਕਾਰ ਚੱਲਦੀ ਪਈ ਹੈ, ਢਾਈ ਸਾਲਾਂ ਦੇ ਵਿੱਚ ਚੱਲਿਆ, ਕੁਝ ਨਿਕਲ ਕੇ ਸਾਹਮਣੇ ਆਇਆ ਵੀ ਅਕਾਲੀ ਦਲ ਨੂੰ ਬਦਨਾਮ ਕੀਤਾ ਗਿਆ ਸੀ ਉਸ ਸਮੇਂ।
ਦੇਖੋ ਇਹਦੇ ਵਿੱਚ ਧੁੰਨਾ ਜੀ, ਦੇਖੋ, ਕਈ ਵਾਰੀ ਨਾ ਇਹੋ ਜੀ ਜਦੋਂ ਤੁਹਾਡਾ ਇਮੇਜ ਜਿਹੜਾ ਆ ਉਹ ਖਰਾਬ ਹੋ ਜਵੇ, ਉਸ ਇਮੇਜ ਨੂੰ ਰੀਬਿਲਡ ਕਰਨ ਲਈ ਬਹੁਤ ਸਮਾਂ ਲੱਗਦਾ।
ਜੀ ਜੀ ਹੂੰ ਜੀ।
ਔਰ ਜਿਨ੍ਹਾਂ ਜਿਨ੍ਹਾਂ ਦੇ ਨਾਲ ਇਹਨਾਂ ਨੇ ਬੇਸਿਕਲੀ ਜਿਹੜੇ ਸਮੇਂ ਬਿਤਾਏ ਹੈਗੇ ਆ, ਉਹਦੇ ਵਿੱਚ ਕਈ ਵਾਰੀ ਕਈ ਚੀਜ਼ਾਂ ਜਿਹੜੀਆਂ ਕਮਜ਼ੋਰੀ ਵੱਲ ਆ ਗਈਆਂ ਵੀ ਇੱਕ ਹੀ ਪਰਿਵਾਰ ਦਾ ਕਬਜ਼ਾ ਕਿਉਂ, ਠੀਕ ਹੈ ਨਾ?
ਹੂੰ ਜੀ ਹੂੰ ਬਿਲਕੁਲ,
ਅੱਛਾ, ਐਸਜੀਪੀਸੀ ਵੀ ਇੱਕ ਲਿਫਾਫੇ ਚੋਂ ਨਿਕਲਣੀ, ਠੀਕ ਹੈ ਨਾ?
ਬਿਲਕੁਲ ਜੀ,
Then ਫਿਰ ਸਿੱਖ ਮੁੱਦਿਆਂ ਦੇ ਉੱਤੇ ਰੀਜਨਲ ਪਾਰਟੀ ਦਾ, ਜਿਹੜੀ ਸਿੱਖ ਮੁੱਦਿਆਂ ਦੇ ਉੱਤੇ ਹੀ ਬਣੀ ਹੋਈ ਪਾਰਟੀ ਆ, ਉਹਦਾ ਉਸ ਇਸ਼ੂਜ਼ ਤੇ ਫੇਲ ਹੋ ਜਾਣਾ, ਕਿਉਂਕਿ ਕਈ ਵਾਰੀ ਜਿਹੜਾ ਘਰ ਦਾ ਮਾਰੇ ਉਹਦੀ ਤਕਲੀਫ ਜ਼ਿਆਦਾ ਹੁੰਦੀ ਆ, ਜਿਹੜਾ ਬਾਹਰਲਾ ਮਾਰੇ ਕਿਤੇ ਉਹਦੀ ਤਕਲੀਫ ਕਿਤੇ ਘੱਟ ਹੁੰਦੀ।
ਹੂੰ ਬਿਲਕੁਲ ਜੀ, ਤਕਲੀਫ ਜਾ ਬਿਲਕੁਲ ਬਿਲਕੁਲ ਸਹੀ ਹੈ। ਹੂੰ
ਉਹ ਬੰਦਾ ਹੁੰਦਾ ਵੀ ਯਾਰ ਇਹਨੇ ਤਾਂ ਸਾਡੇ ਨਾਲ ਇਹੀ ਕਰਨਾ ਸੀਗਾ, ਪਰ ਜਦੋਂ ਕਈ ਵਾਰੀ ਘਰ ਦਾ ਮਾਰੇ ਨਾ, ਫਿਰ ਉਹਦੀ ਤਕਲੀਫ ਵੀ ਵੱਧ ਹੁੰਦੀ ਆ।
ਕਰਨਾ ਹੀ ਸੀ, ਕਰਨਾ ਹੀ ਸੀ। ਹੂੰ
ਸੋ ਮੈਨੂੰ ਲੱਗਦਾ ਇਸ ਇਮੇਜ ਨੂੰ ਰੀਬਿਲਡ ਕਰਨ ਲਈ ਸਮਾਂ ਲੱਗੂਗਾ ਔਰ ਮੈਨੂੰ ਲੱਗਦਾ ਇਹਦੇ ਵਿੱਚ ਓਪਨ ਹੋਣਾ ਚਾਹੀਦਾ।
ਜੀ ਜੀ ਹੂੰ ਹੂੰ
ਓਪਨ ਹੋ ਕੇ ਬੇਸਿਕਲੀ ਜਿਹੜੀਆਂ ਵੀ, ਇੱਕ ਤਾਂ ਸਭ ਤੋਂ ਵੱਡੀ ਧੁੰਮਾ ਜੀ ਪ੍ਰੋਬਲਮ ਧੁੰਨਾ ਜੀ ਇਹ ਹੈਗੀ ਆ, ਇਹਦੇ ਵਿੱਚ ਨਾ ਸਿੰਗਲ ਬੰਦੇ ਦੀ ਫੀਫਡਮ ਬਣਾ ਲਈ ਜਾਂਦੀ ਆ।
ਤੋ ਜੀ ਜੀ
ਸਾਡੀ ਜਿਹੜੀ ਡੈਮੋਕ੍ਰੇਸੀ ਆ, ਉਹਦੇ ਵਿੱਚ ਇੰਟਰਨਲ ਡੈਮੋਕ੍ਰੇਸੀ ਜਿਹੜੀ ਆ ਉਹ ਕਿਤੇ ਨਾ ਕਿਤੇ ਕਿਨਾਰਾ ਕਰ ਗਈ ਔਰ ਬੰਦੇ ਇਨਸਿਕਿਉਰ ਬਹੁਤ ਹੋ ਜਾਂਦੇ ਆ।
ਹੂੰ ਜੀ, ਬਿਲਕੁਲ।
ਮੈਂ ਅਕ੍ਰੋਸ ਦਾ ਪਾਰਟੀ ਲਾਈਨ, ਚਾਹੇ ਉਹ ਬੀਜੇਪੀ ਆ, ਚਾਹੇ Congress ਆ, ਚਾਹੇ AamAadmiParty ਆ, ਚਾਹੇ ਅਕਾਲੀ ਦਲ ਆ, ਚਾਹੇ ਬੀਐਸਪੀ ਆ, ਕਿਉਂਕਿ ਜਦੋਂ ਸਿੰਗਲ ਹੈਂਡਡਲੀ ਬੰਦਾ ਉਹਨੂੰ ਹੈਂਡਲ ਕਰਨ ਲੱਗ ਪੈਂਦਾ, ਉਹਦੇ ਕੋਲ ਚੌਵੀ ਘੰਟੇ ਹੁੰਦੇ ਆ।
ਹੂੰ ਚਲੋ ਜੀ ਹੂੰ
ਚੌਵੀ ਘੰਟਿਆਂ 'ਚ ਉਹਨੇ ਸੌਣਾ ਵੀ ਹੁੰਦਾ, ਕਿਤੇ ਨਾ ਕਿਤੇ ਕੰਮ ਵੀ ਕਰਨੇ ਹੁੰਦੇ ਆ, ਉਹਦੇ ਕੋਲ ਇਫੈਕਟਿਵਲੀ ਸੱਤ ਅੱਠ ਘੰਟੇ ਹੀ ਹੁੰਦੇ ਆ।
ਸੋਹਣਾ ਹੂੰ ਜੀ।
ਉਹ ਜੇ ਆਪਣੀ ਟੀਮ ਨਾਲ ਉਹਦੇ ਨਾਲ ਡਿਸਕਸ਼ਨ ਨਹੀਂ ਕਰਦਾ, ਡਿਸਕਸ਼ਨ ਵੀ ਓਪਨ ਮਾਈਂਡ, ਐਕਚੁਅਲੀ ਬੰਦੇ ਓਪਨ ਮਾਈਂਡ ਡਿਸਕਸ਼ਨ ਕਰਨੋਂ ਹਟ ਜਾਂਦੇ ਆ ਤੇ ਉਹ ਬੰਦੇ ਕਹਿਣ ਲੱਗ ਪੈਂਦੇ ਆ ਵੀ ਦੇਖੋ ਜੀ, ਨਾ ਤੁਹਾਡੇ ਵਰਗਾ ਪੈਦਾ ਹੋਇਆ ਨਾ ਪੈਦਾ ਹੋਣਾ।
ਜੀ ਹੂੰ ਨਹੀਂ ਕਰਦੇ। ਹੂੰ ਜੀ।
ਉਹ ਫਿਰ ਬੰਦਾ ਤਾਂ ਬੰਦਾ ਹੀ ਹੁੰਦਾ, ਉਹ ਕਈ ਵਾਰੀ ਫੂਕ ਛਕ ਜਾਂਦਾ, ਉਹਦੇ ਕਈ ਵਾਰੀ ਢਾਈ ਫੁੱਟ ਪੈਰ ਉੱਚੇ ਜ਼ਮੀਨ ਨਾਲੋਂ ਚੱਲਣ ਲੱਗ ਪੈਂਦੇ ਆ ਤੇ ਫਿਰ ਉਹਦੇ ਤੋਂ ਜ਼ਮੀਨ ਖਿਸਕਣੀ ਸ਼ੁਰੂ ਹੋ ਜਾਂਦੀ ਆ, ਕਿਉਂਕਿ ਦੇਖੋ ਇਸ਼ੂਜ਼ ਇੰਨੇ ਆ, ਉਹਨੂੰ ਐਡਰੈਸ ਨਹੀਂ ਕੀਤਾ ਜਾ ਸਕਦਾ ਸਿੰਗਲ ਬੰਦੇ ਕੋਲੋਂ।
ਹੂੰ ਜੀ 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 ਹੂੰ ਬਿਲਕੁਲ ਜੀ।
ਸੋ ਮੈਨੂੰ ਲੱਗਦਾ ਸਾਨੂੰ ਟੀਮ ਦੇ ਤੌਰ ਤੇ ਅੱਗੇ ਵਧਣ ਦੀ ਜ਼ਰੂਰਤ ਹੈ। ਹਰ ਬੰਦਾ ਰਿਸਪੌਂਸੀਬਲ, ਦੇਸ਼ ਤਾਂ ਸਭ ਦਾ ਹੀ ਆ ਨਾ।
ਹੂੰ
ਕੋ ਮੰਨ ਲਓ ਜੇ ਕੋਈ ਪ੍ਰਧਾਨ ਹੋਵੇ, ਪ੍ਰਧਾਨ ਇਕੱਲੇ ਦਾ ਦੇਸ਼ ਥੋੜੀ ਆ।
ਜੀ ਬਿਲਕੁਲ। ਹੂੰ
ਹਾਂ ਠੀਕ ਆ, ਡਿਸੀਜਨ ਉੱਥੇ ਹੋ ਜਾਣਾ ਹੁੰਦਾ, ਬਟ ਪ੍ਰਧਾਨ ਇਕੱਲੇ ਦਾ ਥੋੜੀ ਦੇਸ਼ ਹੈ।
ਜੀ ਟੀਮ ਵਰਕ ਹੈ ਸਾਰਾ ਜੀ।
It is a team, society is team.
ਹੂੰ
ਮੈਨੂੰ ਲੱਗਦਾ ਜਿੰਨਾ ਚਿਰ ਸੁਸਾਇਟੀ ਦੇ ਵਿੱਚ ਹਰ ਬੰਦਾ ਯੋਗਦਾਨ ਨਹੀਂ ਪਾਉਂਦਾ, ਹੁਣ ਜਿੱਦਾਂ ਸਪੋਜ਼ ਹੁਣ ਜਿਹੜੀ ਪੋਲਿੰਗ ਆ ਉਹ ਬਹੁਤ ਘੱਟ ਗਈ, ਕਈ ਜਗ੍ਹਾ ਸੰਤਾਲੀ ਪਰਸੈਂਟ, ਇਹਦਾ ਮਤਲਬ ਇਹ ਹੋਇਆ ਵੀ ਲੋਕਾਂ ਦਾ ਜੇ ਇਹਦਾ ਮਤਲਬ ਲੋਕਾਂ ਦਾ ਡੈਮੋਕ੍ਰੇਸੀ ਤੋਂ ਵਿਸ਼ਵਾਸ ਘਟ ਰਿਹਾ।
ਹੂੰ ਹੂੰ ਘੱਟ ਗਈ ਬਹੁਤ ਜ਼ਿਆਦਾ, ਨਹੀਂ ਹੋਈ, ਉਹ ਵੀ ਉਹਨਾਂ ਸਟੇਟਾਂ ਜਿੱਥੇ ਉਮੀਦ ਸੀਗੀ। ਯੈਸ। ਹੂੰ
ਪਰ ਜੇ ਡੈਮੋਕ੍ਰੇਸੀ ਤੋਂ ਅਸੀਂ ਵਿਸ਼ਵਾਸ ਘਟਾ ਲਾਂਗੇ, ਅਸੀਂ ਡਰਾਇੰਗ ਰੂਮ 'ਚ ਡਿਸਕਸ਼ਨ ਕਰੀ ਜਾਵਾਂਗੇ, ਲੇਕਿਨ ਅਸੀਂ ਉਹਨੂੰ ਐਕਚੁਅਲ ਪਲੇਟਫਾਰਮ ਤੇ ਲਿਆ ਕੇ ਉਹਦੇ ਰਿਜ਼ਲਟਸ ਤੇ ਕੋਈ ਇਫੈਕਟ ਨਹੀਂ ਕਰਾਂਗੇ ਤਾਂ ਫਿਰ ਉਹਦਾ ਕੋਈ ਮੁੱਲ ਨਹੀਂ ਹੈ।
ਹੂੰ ਹੂੰ ਜੀ ਬਿਲਕੁਲ
ਇਹਦਾ ਮਤਲਬ ਇਹ ਹੋਇਆ ਫਿਰ ਉਹ ਲੋਕੀ ਜਿਹੜੇ ਘੱਟ ਸੋਚ ਸਕਦੇ ਆ ਜਾਂ ਇਹ ਕਹਿ ਲਓ ਵੀ ਸ਼ਾਇਦ ਉਹਨਾਂ ਨੂੰ ਘੱਟ ਜ਼ਿੰਦਗੀ ਦਾ ਵਿਜ਼ਨ ਹੈਗਾ, ਫਿਰ ਉਹ ਜਦੋਂ ਵੋਟ ਕਰਨਗੇ ਫਿਰ ਨੈਚੁਰਲੀ ਇਹ ਲੀਡਰ ਤਾਂ ਇਹ ਚਾਹਣਗੇ।
ਜੀ ਹੂੰ ਜੀ ਬਿਲਕੁਲ ਬਿਲਕੁਲ
ਸੋ ਇਸ ਕਰਕੇ ਮੈਨੂੰ ਲੱਗਦਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਜੇ ਅਸੀਂ ਦੇਸ਼ ਦੀ ਗੱਲ ਕਰਨੀ ਹੈ ਤਾਂ ਸਾਨੂੰ ਕਲੈਕਟਿਵ ਗੱਲ ਕਰਨੀ ਪਊ, ਤੇ ਜੇ ਗਰਮੀ ਵੀ ਕਿਤੇ ਹੈਗੀ ਆ ਤੇ ਜੇ ਸਾਨੂੰ ਅੱਧਾ ਘੰਟਾ ਘੰਟਾ ਲਾਈਨ 'ਚ ਵੀ ਖੜਾ ਹੋਣਾ ਪੈ ਜਾਵੇ ਤਾਂ ਫਿਰ ਸਾਨੂੰ ਵੋਟ ਤਾਂ ਪਾ ਕੇ ਆਉਣੀ ਚਾਹੀਦੀ,
ਹੂੰ ਕਰਨੀ ਪਏਗੀ। ਹੂੰ ਜੀ ਪਾਉਣੀ ਪਾਉਣੀ ਚਾਹੀਦੀ, ਬਿਲਕੁਲ ਜੀ। ਹੂੰ ਬਿਲਕੁਲ
ਤਾਂ ਕਿ ਤੁਹਾਡਾ ਓਪੀਨੀਅਨ ਤਾਂ ਉੱਥੇ ਜਾ ਕੇ ਰਜਿਸਟਰ ਹੋ ਸਕੇ।
ਜੀ ਜੀ ਬਿਲਕੁਲ। AamAadmiParty ਦੀ ਗੱਲ ਕੀਤੀ ਜਾਵੇ ਤਾਂ ਮੁੱਖ ਮੰਤਰੀ ਜਿੱਥੇ ਤੇਰਾਂ ਜ਼ੀਰੋ ਦਾ ਗੱਲ ਕਰਦੇ ਨੇ, ਉੱਥੇ ਪ੍ਰਾਪਤੀਆਂ ਗਿਣਾਉਂਦੇ ਨੇ, ਤੇ AamAadmiParty ਜਿਹੜੇ ਉਮੀਦਵਾਰ ਨੇ ਉਹ ਇਹ ਕਹਿੰਦੇ ਨੇ ਵੀ ਜਿਹੜਾ ਉਹ ਵੋਟਰਾਂ ਨੂੰ ਹਿੱਟ ਕਰ ਰਹੇ ਨੇ ਵੀ ਹਜ਼ਾਰ ਰੁਪਏ ਮਹੀਨਾ ਜਿਹੜਾ ਪ੍ਰੋਮਿਸ ਕੀਤਾ ਸੀ ਉਹ ਅਸੀਂ ਜਲਦ ਦੇਵਾਂਗੇ। ਕੀ ਲੱਗਦਾ ਵੀ ਜਿਹੜੀ ਇਹ ਚੋਣਾਂ ਹੈਗੀਆਂ ਨੇ ਸਿਰਫ ਹਜ਼ਾਰ ਰੁਪਏ ਦੇ ਮੁੱਦੇ ਉੱਤੇ ਲੜੀਆਂ ਜਾਣ, ਜਾਂ ਜਿਵੇਂ ਪ੍ਰਧਾਨ ਮੰਤਰੀ ਸਾਹਿਬ ਮੰਗਲ ਸੂਤਰ ਦੀ ਗੱਲ ਕਰਦੇ ਨੇ, ਇਹ ਇਹ ਚੋਣਾਂ ਦੇ ਮੁੱਦੇ ਹੋਣੇ ਚਾਹੀਦੇ ਜੀ ਇਹ?
ਇਹ ਨਹੀਂ ਹੋਣੇ ਚਾਹੀਦੇ, ਬਿਲਕੁਲ ਨਹੀਂ ਹੋਣੇ ਚਾਹੀਦੇ।
ਹਾਂ
ਦੇਖੋ, ਦੇਸ਼ ਸਾਡਾ, ਸੂਬਾ ਸਾਡਾ, ਪਹਿਲੀ ਗੱਲ ਵੀ ਸਾਡਾ ਸੂਬਾ ਅੱਗੇ ਕਿੱਦਾਂ ਵੱਧ ਸਕਦਾ, ਸਾਡਾ ਦੇਸ਼ ਅੱਗੇ ਕਿੱਦਾਂ ਵੱਧ ਸਕਦਾ, ਉਹਦੀਆਂ ਪਾਲਿਸੀਜ਼ ਕੀ ਹੋਣਗੀਆਂ, ਇਕੁਐਲਿਟੀ ਜਿਹੜਾ ਸਾਡਾ ਬੇਸਿਕਲੀ ਜਿਹੜਾ ਸਾਡਾ ਕਨਸਟੀਟਿਊਸ਼ਨ ਹੈ, ਅਸੀਂ ਉਹਨੂੰ ਇਨ ਟੋਟੋ ਸਪਿਰਿਟ ਦੇ ਵਿੱਚ ਇੰਪਲੀਮੈਂਟ ਕਰ ਰਹੇ ਹੈਗੇ ਆ।
ਹੂੰ ਜੀ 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 ਹੂੰ ਜੀ
ਜੇ ਉਹਦੇ ਵਿੱਚ ਕੋਈ ਪੋਜ਼ਿਟਿਵਲੀ ਸਮੇਂ ਦੇ ਮੁਤਾਬਕ ਜੇ ਤਾਂ ਚੇਂਜ ਲਿਆਉਣ ਦੀ ਜ਼ਰੂਰਤ ਆ ਤੇ ਅਸੀਂ ਲੈ ਆਈਏ, ਪਰ ਜੇ ਅਸੀਂ ਕਹੀਏ ਵੀ ਅਸੀਂ ਇਹਨੂੰ ਟੋਟਲੀ ਨੈਗਲੈਕਟ ਕਰ ਦੇਣਾ, ਕਿਉਂਕਿ ਇਹੋ ਜਿਹਾ ਡਾਕੂਮੈਂਟ ਹੈਗਾ ਜਿਹੜਾ ਕਿ ਬੇਸਿਕਲੀ ਬਹੁਤ ਉਹਦੇ ਤੇ ਮਿਹਨਤ ਵੀ ਹੋਈ ਹੈ, ਸਟਰਗਲ ਵੀ ਹੋਈ ਆ, ਹੋ ਸਕਦਾ ਕਈ ਚੀਜ਼ਾਂ ਉਹਦੇ ਤੇ ਅੱਜ ਦੀ ਤਰੀਕ 'ਚ ਘੱਟ ਰੈਲੇਵੈਂਟ ਹੋਣ, ਉਹਦੇ ਤੇ ਤਾਂ ਡਿਸਕਸ਼ਨ ਹੋ ਸਕਦੀ ਆ, but at the same time ਜਦੋਂ ਇਦਾਂ ਦੀਆਂ ਗੱਲਾਂ ਕਰਦੇ ਹੈਗੇ ਆ ਪੋਲਰਾਈਜ਼, ਦੇਖੋ ਪੋਲਰਾਈਜੇਸ਼ਨ, ਦੇਖੋ ਇਹ ਇੱਕ ਦੇਸ਼ ਹੈ ਇਹੋ ਜਿਹਾ ਗੁਲਦਸਤਾ ਜਿੱਥੇ ਅਲੱਗ-ਅਲੱਗ ਭਾਸ਼ਾਵਾਂ, ਅਲੱਗ-ਅਲੱਗ ਪਹਿਰਾਵੇ, ਅਲੱਗ-ਅਲੱਗ ਜਾਤ, ਅਲੱਗ-ਅਲੱਗ ਧਰਮ, ਉਹਦੇ ਬਾਵਜੂਦ ਵੀ ਇਹ ਦੇਸ਼ ਇਕੱਠਾ ਆ, ਇਹ ਉਹ ਗੁਲਦਸਤਾ ਆ।
ਹੂੰ ਜੀ ਹੂੰ ਹੂੰ ਜੀ ਬਿਲਕੁਲ ਹੂੰ ਹੋ ਸਕਦੀ ਹੈ। ਹੂੰ ਹੂੰ ਬਿਲਕੁਲ ਹੂੰ ਬਿਲਕੁਲ ਹੂੰ ਧਰਮ ਜੀ ਬਿਲਕੁਲ ਹੂੰ
ਤੇ ਉਹਦੇ ਵਿੱਚੋਂ ਤੁਸੀਂ ਸਿਰਫ ਪੋਲਰਾਈਜ਼ ਕਰਨ ਦੀ ਹੀ ਰਾਜਨੀਤੀ ਕਰਨੀ ਹੈਗੀ ਆ, ਸਿਰਫ ਧਰਮ ਦੀ ਹੀ ਰਾਜਨੀਤੀ ਕਰਨੀ ਆ, ਧਰਮ ਤਾਂ ਤੁਹਾਡੀ ਮਾਨਸਿਕਤਾ ਦੇ ਨਾਲ ਜੁੜਿਆ ਹੋਇਆ ਮੁੱਦਾ ਹੈਗਾ।
ਹੂੰ ਹੂੰ ਬਿਲਕੁਲ ਬਣ ਸਕਦਾ, ਬਿਲਕੁਲ ਸਹੀ ਹੈ।
ਇਦੋਂ ਗਾਂਹ ਮੈਨੂੰ ਲੱਗਦਾ ਇਦੋਂ ਗਾਂਹ ਕੁਝ ਨਹੀਂ ਹੋਣਾ ਚਾਹੀਦਾ।
ਕੁਛ ਵੀ ਨਹੀਂ। ਕਿਤੇ ਲੱਗਦਾ ਵੀ ਜਿਹੜੀ VOTING ਘੱਟ ਹੋਈ ਹੈ, ਜੋ ਮਾਹੌਲ ਸਿਰਜਿਆ ਗਿਆ ਸੀ ਉਹ ਨਤੀਜਾ ਉਸ ਚੀਜ਼ ਦਾ, ਹਾਂ ਨਤੀਜਾ ਹੈ ਵੀ ਉਹ ਉੱਥੇ ਤੱਕ ਹੀ ਰਹਿ ਗਿਆ ਬਸ।
ਇਹ ਜੋ ਸਿਰਜਿਆ ਗਿਆ ਸੀ ਉਹਦਾ ਨਤੀਜਾ ਵੀ ਹੈਗਾ, ਨਤੀਜਾ ਵੀ ਹੈਗਾ। ਹਾਂ, ਸੋ ਲੇਕਿਨ ਰੋਜ਼ੀ ਰੋਟੀ ਦੀ ਵੀ ਗੱਲ ਹੈ ਨਾ, ਸਾਡੀ ਯੂਥ ਜਿਹੜੀ ਆ ਉਹਨੂੰ EMPLOYMENT ਦੀ ਵੀ ਗੱਲ ਆ, ਸਾਡੀ ਆਰ ਐਂਡ ਡੀ ਦੀ ਵੀ ਗੱਲ ਆ, ਸਾਡੀ ਇੰਡਸਟਰੀਲਾਈਜੇਸ਼ਨ ਦੀ ਵੀ ਗੱਲ ਹੈ, ਸਾਡੇ এনवायरमेंਟ ਦੀ ਵੀ ਗੱਲ ਆ, ਮਤਲਬ ਬਹੁਤ ਸਾਡਾ ਇੰਟਰਨੈਸ਼ਨਲੀ ਜਿਹੜੀ ਸਾਡੀ ਫੋਰਨ ਪਾਲਿਸੀ ਆ ਉਹਦੀ ਵੀ ਗੱਲ ਹੈਗੀ ਆ, ਪਰ ਉਹਨਾਂ ਤੇ ਕੋਈ ਗੱਲ ਨਹੀਂ ਕਰਦਾ।
ਹਾਂ ਜੀ ਹੂੰ ਜੀ ਹੂੰ ਬਿਲਕੁਲ ਹੂੰ ਜੀ
ਗੱਲ ਤਾਂ ਕਰਦੇ ਆ ਵੀ ਉਹ ਜੀ ਉਸ ਉਹ ਤੋਂ ਮੰਗਲ ਸੂਤਰ ਵੀ ਐਸੇ ਕਰ ਦੇਂਗੇ, ਅੱਛਾ ਬਈ ਉਹ ਤੋਂ ਮਤਲਬ ਇੱਕ ਮੋਦੀ ਹੋਣਾ ਨੂੰ ਤਾਂ ਐਂ ਲੱਗਣ ਲੱਗ ਪਿਆ ਵੀ ਸ਼ਾਇਦ ਉਹ ਭਗਵਾਨ ਰਾਮ ਤੋਂ ਬਾਅਦ ਸ਼ਾਇਦ ਉਹਨਾਂ ਦਾ ਨਾਂ ਹੀ ਆਉਂਦਾ ਹੈਗਾ, ਕਿਉਂਕਿ ਕਿਉਂਕਿ ਇਹਨਾਂ ਗੱਲਾਂ ਨੂੰ ਅਸੀਂ ਛੱਡ ਲਈਏ।
ਹੂੰ ਜੀ। ਹੂੰ। ਚਲਿਏ, ਬਿਲਕੁਲ।
ਮੈਂ ਤਾਂ ਰਾਦਰ ਕਿ ਆਰਐਸਐਸ ਨੂੰ ਮੈਂ ਤਾਂ ਕੁਐਸਚਨ ਇਹ ਕਰਦਾ ਯਾਰ ਵੀ ਤੁਹਾਡੀ ਤਾਂ ਕੈਡਰ ਬੇਸ ਪਾਰਟੀ ਆ, ਤੁਸੀਂ ਦੋ ਹਜ਼ਾਰ ਚੌਦਾਂ ਦੀ ਸਰਕਾਰ ਬਣਾਉਣ ਲਈ ਬਹੁਤ ਮਿਹਨਤ ਕੀਤੀ ਹੋਊਗੀ, ਬਹੁਤ ਜਿਹੜੇ ਹੈਗੇ ਆਪਣੇ ਰਿਸੋਰਸਸ ਲਾਏ ਹੋਣਗੇ ਔਰ ਉਹਨੂੰ ਵਿਜ਼ੂਅਲਾਈਜ਼ ਵੀ ਕੀਤਾ ਹੋਊਗਾ ਵੀ ਸਾਡੀ ਸਰਕਾਰ ਜਿਹੜੀ ਆ ਉਹ ਕਿਹੋ ਜਿਹੀ ਹੋਣੀ ਚਾਹੀਦੀ ਆ, ਹਿੰਦੁਸਤਾਨ ਦੀ ਸਰਕਾਰ ਜਿਹੜੀ ਆ ਉਹ ਕਿਹੋ ਜਿਹੀ ਚੱਲਣੀ ਚਾਹੀਦੀ ਹੈ।
ਹੂੰ। ਹੂੰ। ਹੂੰ, ਬਿਲਕੁਲ। ਜੀ। ਜੀ, ਬਿਲਕੁਲ। ਹੂੰ। ਹੂੰ, ਬਿਲਕੁਲ।
ਕੀ ਉੱਦਾਂ ਦੀ ਚੱਲੀ?
ਹੂੰ।
ਕਿ ਤੁਸੀਂ ਤਾਂ ਇੱਕ ਬੰਦੇ ਨੂੰ ਜਿਹੜਾ ਪੂਜਣ ਲੱਗ ਪਏ।
ਹੂੰ।
ਆਰਐਸਐਸ ਦੀ ਇਹ ਵਿਚਾਰਧਾਰਾ ਨਹੀਂ ਹੈ।
ਨਹੀਂ ਸਹੀ।
ਆਰਐਸਐਸ ਜਿਹੜੀ ਆ ਇਸ ਤਰ੍ਹਾਂ ਨਹੀਂ ਸੋਚਦੀ।
ਹੂੰ।
ਇੱਕ ਸੌ ਪੱਚੀ ਬੰਦੇ, ਕਿਉਂਕਿ ਕੈਡਰ ਬੇਸ ਪਾਰਟੀ, ਇੱਕ ਸੌ ਪੱਚੀ ਬੰਦੇ ਦੂਸਰੀਆਂ ਪਾਰਟੀਆਂ ਤੋਂ ਲਿਆ ਕੇ ਉਹਨਾਂ ਨੂੰ ਐਮਪੀ ਦੀ ਸੀਟ ਦੇ ਦਿੱਤੀ।
ਦਿੱਤੀ ਹੈ, ਬਿਲਕੁਲ।
ਉਹਦੇ ਵਿੱਚੋਂ ਪੱਚੀ ਇਦਾਂ ਦੇ ਆ ਜਿਹੜੇ ਪੰਜ ਹਜ਼ਾਰ ਕਰੋੜ ਤੋਂ ਲੈ ਕੇ ਸੱਤਰ ਹਜ਼ਾਰ ਕਰੋੜ ਦੇ ਘਟਾਲੇ ਤੇ ਵਿੱਚ ਨਾਮਜ਼ਦ ਹੈਗੇ ਸੀਬੀਆਈ ਤੇ ਈਡੀ ਦੇ ਵਿੱਚ।
ਜੀ।
ਉਹਨਾਂ ਨੂੰ ਵਾਸ਼ਿੰਗ ਮਸ਼ੀਨ 'ਚ ਲਿਆ ਪਾ ਕੇ ਤੇ ਉਹਨਾਂ ਨੂੰ ਸਾਫ਼ ਸੁਥਰੇ ਕਰਕੇ ਲੋਕਾਂ ਦੇ ਸਾਹਮਣੇ ਲਿਆਤਾ।
ਹੂੰ।
ਇੱਕ ਦੇਖੋ ਕਰਨਾਟਕਾ ਦੇ ਵਿੱਚ ਸਭ ਤੋਂ ਵੱਡਾ ਸੈਕਸ ਸਕੈਂਡਲ, ਉਹਨੂੰ ਐਮਪੀ ਦੀ ਟਿਕਟ ਦਿੱਤੀ, ਐਮਪੀ ਦੀ ਟਿਕਟ ਦੇ ਕੇ ਉਹਦੀ ਪ੍ਰਚਾਰ ਲਈ ਵੀ ਗਏ ਤੇ ਮੋਦੀ ਜੀ ਉਹਦੇ ਮੋਢੇ ਤੇ।
ਹੂੰ। ਹੂੰ। ਜੀ, ਬਿਲਕੁਲ।
ਇਹੋ ਜਿਹੇ ਬੰਦੇ ਅਸੀਂ Parliament ਦੇ ਵਿੱਚ ਲਿਆ ਰਹੇ ਹਾਂ, ਤਾਂ ਫਿਰ ਮੈਨੂੰ ਲੱਗਦਾ ਫਿਰ ਜਨਤਾ ਨੂੰ ਦੁਬਾਰਾ ਸੋਚਣ ਦੀ ਜ਼ਰੂਰਤ ਤਾਂ ਹੈਗੀ ਆ, ਕਿਉਂਕਿ ਮੀਡੀਆ ਨੂੰ ਬੜਾ ਬੜਾ ਕੰਟਰੋਲ ਕੀਤਾ ਹੋਇਆ, ਜਿਹੜਾ ਡੈਮੋਕ੍ਰੇਸੀ ਦਾ ਚੌਥਾ ਥੰਮ ਹੈ, ਵੀ ਤਾਂ ਕਿ ਲੋਕਾਂ 'ਚ ਕੋਈ ਗੱਲ ਚਲੇ ਨਾ ਜਾਵੇ।
ਹੂੰ। ਜੀ, ਬਿਲਕੁਲ। ਹੂੰ। ਕੀਤਾ ਹੋਇਆ, ਬਿਲਕੁਲ। ਹੂੰ, ਜੀ। ਚੱਲਦੇ ਨੇ ਜੀ।
ਪਰ ਅਲਟੀਮੇਟਲੀ ਤੁਹਾਡੇ ਵਰਗੇ ਕੁਝ ਯੰਗ ਜਿਹੜੇ ਜਿਹੜੇ ਜਰਨਲਿਸਟ ਹੈਗੇ ਆ, ਉਹਨਾਂ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾਂਦਾ, ਜਦੋਂ ਮੈਨੂੰ ਸਮਝ ਆਉਂਦੀ ਹੈਗੀ ਆ, ਹਾਂ ਪਈ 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 ਪਰੇਸ਼ਾਨ ਕੀਤਾ ਜਾਂਦਾ।
ਜੀ। ਟੈਕਨੀਕਲੀ ਤੌਰ ਤੇ ਹੋ ਜਾਂਦਾ, ਟੈਕਨੀਕਲੀ ਤੌਰ ਤੇ ਕਰਦੇ।
ਅੱਛਾ, ਬਹੁਤ ਇਦਾਂ ਦੇ ਮੀਡੀਆ ਹਾਊਸਸ ਆ ਜਿਨ੍ਹਾਂ ਨੂੰ ਕਰੋੜਾਂ ਰੁਪਏ ਦਿੱਤੇ ਜਾਂਦੇ ਇਸ਼ਤਿਹਾਰ ਦੇ ਰੂਪ ਦੇ ਵਿੱਚ।
ਜੀ। ਹੂੰ।
ਅੱਛਾ, ਉਹ ਫਿਰ ਉਹਨਾਂ ਦੇ ਗੁਣਗਾਨ ਕਰਨ ਲੱਗ ਪੈਂਦੇ।
ਬਿਲਕੁਲ।
ਫਿਰ ਫਾਲਟ ਤਾਂ ਸਾਰੀਆਂ ਚੌਹਾਂ ਦੇ ਚੌਹਾਂ ਥੰਮ ਦੇ ਵਿੱਚ ਹੈਗਾ।
ਸਾਰੇ ਬਿਲਕੁਲ।
ਤੇ ਫਿਰ ਜੇ ਅਸੀਂ ਇਹ ਐਕਚੁਅਲੀ ਦੇਖੋ, ਡੈਮੋਕ੍ਰੇਸੀ ਜਿਹੜੀ ਉਹ ਬਿਊਟੀਫੁਲੀ ਡਿਜ਼ਾਈਨਡ ਇੱਕ ਪ੍ਰੋਗਰਾਮ ਹੈਗਾ ਜਿਹਦੇ ਵਿੱਚ ਹਰ ਬੰਦੇ ਨੂੰ ਰੋਲ ਪਲੇ ਕਰਨ ਦੀ ਜ਼ਰੂਰਤ ਹੈਗੀ, ਤੇ ਜੇ ਅਸੀਂ ਰੋਲ ਨਹੀਂ ਪਲੇ ਕਰਾਂਗੇ ਤਾਂ ਫਿਰ ਮੈਨੂੰ ਲੱਗਦਾ ਅਸੀਂ ਨੁਕਸਾਨੇ ਜਾਵਾਂਗੇ।
ਜ਼ਰੂਰਤ ਹੈ, ਬਿਲਕੁਲ। ਹੂੰ। ਜੀ ਜੀ, ਬਿਲਕੁਲ। ਧੰਨਵਾਦ ਜੀ ਬਹੁਤ, thank you ਜੀ। ਤਾਂ ਤੁਸੀਂ ਸੁਣਿਆ ਹੈ ਤੁਹਾਨੂੰ ਸਰਦਾਰ ਪ੍ਰਗਟ ਸਿੰਘ ਜਿਹੜੇ ਵਿਧਾਇਕ ਨੇ Congress ਪਾਰਟੀ ਦੇ, ਤਾਂ ਖੁੱਲ੍ਹ ਕੇ ਵਿਚਾਰਾਂ ਕੀਤੀਆਂ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ, ਕੀ ਵਿਰੋਧੀ ਧਿਰ ਦੀ ਗੱਲ ਹੋਵੇ ਕੀ ਆਪਣੀ, ਤਾਂ ਲੋਕਤੰਤਰ ਬਚਾਉਣ ਦੀ ਗੱਲ ਸਰਦਾਰ ਪ੍ਰਗਟ ਸਿੰਘ ਹੋਰੀ ਕਰਦੇ ਨੇ ਵੀ ਇਹ ਲੜਾਈ ਜਿਹੜੀ ਹੈ ਉਹ ਲੋਕਤੰਤਰ ਬਚਾਉਣ ਦੀ ਹੈ ਤੇ ਮੁੱਦੇ ਦੇ ਆਧਾਰ ਤੇ ਲੜਾਈ ਹੋਣੀ ਚਾਹੀਦੀ ਹੈ, ਹੋਰ ਮੁੱਦਿਆਂ ਤੋਂ ਧਿਆਨ ਨਹੀਂ ਭਟਕਾਉਣਾ ਚਾਹੀਦਾ।
ਹਾਂਜੀ ਹਾਂਜੀ, ਸਵਾ ਅੱਠ ਵਜੇ ਮੈਂ ਉਹਨਾਂ ਨੂੰ ਕਹਿ ਦੇਵਾਂ। ਠੀਕ ਹੈ, ਠੀਕ।
ਮਹਿੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਰੋਸ਼ਨ ਨਾਲ, ਦੇਖਦੇ ਰਹੋ RajdhaniTV. ਸਤਿ ਸ਼੍ਰੀ ਅਕਾਲ।